ਬੰਨ੍ਹ ਲਿਆ ਜੀ ਬੈਗ ਤੇ ਸਪਲੈਂਡਰ ਹੀ ਲੈ ਕੇ ਚੱਲੇ ਆ। ਤੇ ਆਹ ਹੋ ਗਈ ਜੀ ਚੜ੍ਹਾਈ ਇੱਥੋਂ ਦੀ ਸਟਾਰਟ। ਲਓ ਜੀ, ਆਏ ਹਾਏ ਹਾਏ, ਵਾਹ ਜੀ, ਨਜ਼ਾਰੇਦਾਰ ਰੋਡ ਪਹਾੜਾਂ ਦੇ, ਮੱਖਣ ਮਲਾਈ ਵਰਗੀ। ਤੇ ਉੱਥੇ ਹੈਗਾ ਜੀ ਆਪਣਾ ਪ੍ਰਾਚੀਨ ਦਰੋਣ ਸ਼ਿਵਵਾੜੀ ਮੰਦਿਰ ਜੀ। ਚਲੋ ਜੀ, ਪਹਿਨੇ ਆ ਜੀ ਹੁਣ ਅੰਦਰ। ਤੇ ਆ ਕੋਈ ਬਾਥਰੂਮ ਬੂਥਰੂਮ ਜਾਣ ਦੀ ਕੋਈ ਦਿੱਕਤ ਆਈ ਤਾਂ ਸਾਰੀ ਰਾਤ ਪੰਪ ਖੁੱਲ੍ਹਾ ਹੀ ਹੈ, ਇੱਥੇ ਜਾ ਕੇ ਗਾਹ ਪਾ ਆਵਾਂਗੇ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਤੇ ਸ਼ਹਿਰ ਲੁਧਿਆਣੇ ਤੋਂ ਆਪਣੇ ਘਰ ਤੋਂ ਇੱਕ ਹੋਰ ਵੀਡੀਓ ਦੀ ਹੈਗੀ ਹੈ ਸ਼ੁਰੂਆਤ ਕਰਦੇ ਹਾਂ ਜੀ। ਤੇ ਬਿਲਕੁਲ ਫਰੈਸ਼ ਵਲੋਗ ਤੇ ਫਰੈਸ਼ ਜਰਨੀ ਅੱਜ ਸ਼ੁਰੂ ਕਰਾਂਗੇ। ਟਾਈਮ ਤਾਂ ਲੇਟ ਹੀ ਹੋ ਗਿਆ ਤੇ ਲੇਟ ਲੂਟ ਦਾ ਤਾਂ ਕੋਈ ਚੱਕਰ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂਕਿ ਆਪਾਂ ਆਰਾਮ ਨਾਲ ਹੀ ਜਾਣਾ ਹੈ। ਅਸੀਂ ਜਾ ਰਹੇ ਹਾਂ ਜੀ ਅੱਜ ਮੋਟਰਸਾਈਕਲ ਦੇ ਉੱਤੇ ਕਾਂਗੜਾ ਵੈਲੀ, ਤੇ ਕਾਂਗੜੇ ਤੋਂ ਬਾਅਦ ਦੇਖਦੇ ਹਾਂ ਕਿੱਥੇ ਜਾਂਦੇ ਹਾਂ, ਮਕਲੋੜਗੰਜ, ਧਰਮਸ਼ਾਲਾ ਕੀ ਕਰਦੇ ਹਾਂ। ਸਪਲੈਂਡਰ ਲੈ ਕੇ ਚੱਲੇ ਹਾਂ, ਥੋੜ੍ਹੀ ਦਿੱਕਤਾਂ ਹੈਗੀਆਂ ਉਹਦੇ ਵਿੱਚ, ਪਰ ਇਹ ਹੈ ਮੈਨੇਜ ਕਰ ਲਾਂਗੇ। ਕੀ ਹਿਸਾਬ ਕਿਤਾਬ ਬਣਦਾ, ਕੀ ਨਹੀਂ ਬਣਦਾ, ਜਿਹੜਾ ਵੀ ਹੋਏਗਾ ਹਿਸਾਬ ਕਿਤਾਬ ਤੁਹਾਡੇ ਨਾਲ ਸ਼ੇਅਰ ਕਰਾਂਗੇ ਵਲੋਗ ਦੇ ਰਾਹੀਂ। ਵਲੋਗ ਦੇ ਨਾਲ ਬਣੇ ਰਹੋਗੇ ਤਾਂ ਹੀ ਤੁਹਾਨੂੰ ਜਿਹੜੀ ਹੈਗੀ ਜਰਨੀ ਵਧੀਆ ਲੱਗੂਗੀ। ਅੱਜ ਵਲੋਗ ਸ਼ੁਰੂ ਕਰਦੇ ਹਾਂ ਜੀ। ਮੋਟਰਸਾਈਕਲ ਦੇ ਉੱਤੇ ਜਿਹੜਾ ਹੈਗਾ ਕਾਫੀ ਸਮਾਨ ਬੰਨ੍ਹਣਾ ਹੈ ਜੀ ਅਸੀਂ, ਤੇ ਸਮਾਨ ਬੰਨ੍ਹ ਕੇ ਫਿਰ ਆਪਾਂ ਨਿਕਲ ਜਾਣਾ ਜੀ ਕਾਂਗੜਾ ਵੈਲੀ ਵੱਲ। ਤੇ ਆਲੇ ਦੁਆਲੇ ਸਾਰੇ ਏਰੀਆਜ਼ ਹੈਗੇ ਨੇ, ਮਕਲੋੜਗੰਜ, ਧਰਮਸ਼ਾਲਾ ਤੇ ਦੋ ਚਾਰ ਜਗ੍ਹਾਵਾਂ ਹੋਰ ਨੇ, ਜਿਹੜੀਆਂ ਜਿਹੜੀਆਂ ਜਗ੍ਹਾਵਾਂ ਦੇਖਣ ਲਈਆਂ ਸਾਰੀਆਂ ਦਿਖਾਵਾਂਗੇ। ਵਲੋਗ ਦੇ ਨਾਲ ਬਣੇ ਰਹੋ, ਲਾਈਕ, ਸਬਸਕ੍ਰਾਈਬ ਤੇ ਹਾਈਪ ਦਾ ਬਟਨ ਜਿਹੜਾ ਹੈਗਾ ਜ਼ਰੂਰ ਦੱਬ ਦਿਓ। ਤੇ ਇੱਕ ਹੋਰ ਤੁਹਾਡੇ ਤੋਂ ਬੇਨਤੀ ਹੈ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਜੀ। ਤੇ ਬਸ ਹੁਣ ਸਭ ਤੋਂ ਪਹਿਲੇ ਦੋ ਤਿੰਨ ਕੰਮ ਕਰਨੇ ਨੇ। ਪੈਕਅਪ ਤਾਂ ਮੈਂ ਕਰ ਲਿਆ ਸਾਰਾ ਸਮਾਨ। ਸਭ ਤੋਂ ਪਹਿਲਾਂ ਕੰਮ ਕਰਨਾ ਜੀ, ਮੈਂ ਬੰਜੀ ਕੋਰਡ ਲੈ ਕੇ ਆਣੀ ਹੈ। ਮੇਰੀ ਬੰਜੀ ਕੋਰਡ ਪਤਾ ਨਹੀਂ ਕਿੱਥੇ ਗਵਾਚ ਗਈ, ਲੱਭਦੀ ਨਹੀਂ ਪਈ, ਮੈਂ ਖੱਜਲ ਹੋ ਗਿਆ ਲੱਭ ਲੱਭ ਕੇ। ਤੇ ਕੈਮਰਾਜ਼ ਵਗੈਰਾ, ਇਹ ਉਹ ਲਟਰਮ ਸ਼ਟਰਮ ਸਭ ਮੈਂ ਲੈ ਕੇ ਜਾਵਾਂਗਾ ਨਾਲ। ਵਧੀਆ ਕੰਟੈਂਟ ਕੱਢਾਂਗੇ। ਚਾਰ ਦਿਨ ਚਾਰ ਦਿਨ ਦੀ ਜਰਨੀ ਜਿਹੜੀ ਹਿਮਾਲਿਆਜ਼ ਦੇ ਵਿੱਚ, ਲੋਅਰ ਹਿਮਾਲਿਆਜ਼, ਧੌਲਾਧਰ ਰੇਂਜ ਦਿਖਾਵਾਂਗੇ, ਤੇ ਉਸ ਤੋਂ ਬਾਅਦ ਹਾਇਰ ਹਿਮਾਲਿਆਜ਼ ਰੇਂਜ ਤਾਂ ਫਿਰ ਅਗਲੀ ਵਾਰ ਦਿਖਾਵਾਂਗੇ ਕਸ਼ਮੀਰ ਦੇ ਕੋਲ। ਬਣੇ ਰਹੋ ਜੀ ਵਲੋਗ ਦੇ ਨਾਲ, ਸ਼ੁਰੂ ਕਰਦੇ ਹਾਂ ਜੀ ਅੱਜ ਦੇ ਦਿਨ ਨੂੰ। ਇੱਕ ਆਹ ਸਪੀਕਰ ਲੈ ਕੇ ਚੱਲਿਆ ਜੀ, ਬੜਾ ਹੀ ਜ਼ਬਰਦਸਤ ਸਪੀਕਰ ਹੈ, ਥੋੜ੍ਹਾ ਟੁੱਟਿਆ ਹੋਇਆ ਇਹ। ਸ਼ੁਭਮ ਬਾਈ ਦਾ ਸਪੀਕਰ ਹੈ ਇਹ, ਕਾਫੀ ਟਾਈਮ ਪਹਿਲੇ ਤੋਂ ਚਲਾਉਂਦੇ ਆ ਰਹੇ ਹਾਂ ਤੇ ਬਹੁਤ ਹੀ ਜ਼ਬਰਦਸਤ ਹੈ ਜੀ। ਇਹਦੀ ਆਵਾਜ਼ ਕੁਆਲਿਟੀ ਬਹੁਤ ਵਧੀਆ, ਦੋ ਦਿਨ ਇਹ ਚੱਲ ਜਾਂਦੇ ਜੀ। ਓਕੇ ਕੰਪਨੀ ਦਾ, ਪਤਾ ਨਹੀਂ ਕਿਤੋਂ ਬਾਹਰੋਂ ਆਇਆ ਸੀਗਾ ਜੀ ਇਹ। ਮੈਂ ਤਾਂ ਲੈ ਕੇ ਚੱਲਿਆ, ਲੈ ਕੇ ਮੈਂ ਕਿਹਾ ਵਧੀਆ ਗਾਣੇ ਗੁਣੇ ਸੁਣਾਂਗੇ ਇਕਾਂਤ ਦੇ ਵਿੱਚ। ਤੇ ਮੈਂ ਚੱਲਿਆ ਵਾਂ ਜੀ ਬਿਲਕੁਲ ਇਕੱਲਾ ਇਸ ਟੂਰ ਦੇ ਉੱਤੇ। Back to the moto vlogging mode. ਤੇ ਸਭ ਤੋਂ ਪਹਿਲੇ ਲੈ ਕੇ ਆਨੇ ਆ ਜੀ ਬੰਜੀ ਕੋਰਡ। ਲੈ ਲਈ ਜੀ ਬੰਜੀ ਕੋਰਡ ਇਸ ਦੁਕਾਨ ਤੋਂ, ਤੇ ਆਹ ਥੋੜ੍ਹੀ ਜਿਹੀ ਹੈਵੀ ਮਟੀਰੀਅਲ ਦੀ ਮਿਲੀ ਹੈ ਜੀ। ਬਾਂਧਨੀ ਨਹੀਂ ਹੈ, ਬਾਂਧਨੀ ਨਹੀਂ ਹੈ, पकड़ा दीजिए, अभी बांधनी नहीं है। ਵਧੀਆ ਮਟੀਰੀਅਲ ਹੈ ਜੀ ਇਹ, ਥੋੜ੍ਹਾ ਹੈਵੀ ਹੈ। ਨਾਲੇ ਇਹਦੇ ਅੱਗੇ ਗਾਂਹ ਨਾ ਆਹ ਚੀਜ਼ ਤੇ ਦਿੱਕਤ ਦੇ ਦਿੰਦੀ ਕਈ ਵਾਰੀ, ਤੇ ਇਹ ਪੁਆਇੰਟ ਤੋਂ ਵੀ ਇਹ ਪੱਕੀ ਸੀਲ ਕਰੀ ਹੋਈ ਹੈ ਜੀ। ਸੌ ਰੁਪਈਆ ਰੇਟ ਹੈਗਾ ਇਹਦਾ, ਪਰ ਇਹ ਸੌ ਰੁਪਏ ਦੇ ਵਸੂਲ ਕਰਦੀ ਹੈ ਇਹ, ਜਾਂਦੀ ਨਹੀਂ ਛੇਤੀ ਕਿਤੇ। ਆਹ ਕੈਮਰਾ ਵੀ ਲੈ ਕੇ ਚੱਲੇ ਆ ਜੀ, ਕਿਉਂਕਿ ਇੱਕੀ ਤਰੀਕ ਦਾ ਇਵੈਂਟ ਹੈ, ਸ਼ਾਇਦ ਕੈਮਰੇ ਦੀ ਲੋੜ ਪੈ ਸਕਦੀ ਹੈ ਜੀ ਉੱਥੇ। ਸਾਰਾ ਸਮਾਨ ਵੈਸੇ ਤਾਂ ਰੈਡੀ ਕਰ ਲਿਆ ਜੀ, ਕੁਛ ਰਹਿੰਦਾ ਹੋਏਗਾ ਤਾਂ ਉਹ ਦੇਖੀ ਜਾਏਗੀ, ਕਿਉਂਕਿ ਚਾਰ ਦਿਨ ਹੀ ਚੱਲੇ ਆ, ਮੈਨੇਜ ਕਰ ਲਾਂਗੇ ਜੀ ਕਿਸੇ ਨਾ ਕਿਸੇ ਤਰੀਕੇ। ਬੰਨ੍ਹ ਲਿਆ ਜੀ ਬੈਗ ਤੇ ਸਪਲੈਂਡਰ ਹੀ ਲੈ ਕੇ ਚੱਲੇ ਆ। ਹੁਣ ਕਿਰਪਾ ਰਵੇ ਤੇ ਬਸ ਕੋਈ ਦਿੱਕਤ ਨਾ ਦਵੇ ਜੀ ਸਪਲੈਂਡਰ।
ਬਸ ਦੇਖਦੇ ਹਾਂ ਤਿੰਨ ਚਾਰ ਦਿਨ ਕਿੱਦਾਂ ਕੱਟਦੇ ਹਾਂ। ਅਲਟੀਮੇਟ ਸਰਵਾਈਵਲ ਹੋਣ ਲੈ, ਨਾ ਕੋਈ ਨਾ ਕੋਈ ਸਾਡੇ ਕੋਲ ਸਮਾਨ ਹੈਗਾ ਜੀ ਆਪਣਾ ਖਾਣ ਪੀਣ ਦਾ, ਨਾ ਕੋਈ ਕੁਛ ਹੈਗਾ। ਆਪਾਂ ਉੱਥੋਂ ਹੀ ਜੋ ਵੀ ਹੈ ਲੈ ਕੇ ਖਾਵਾਂਗੇ ਜੀ। ਤੇ ਆਪਾਂ ਵੈਸੇ ਚੱਲੇ ਹਾਂ ਮਾਈਂਡ ਰਿਲੈਕਸ ਕਰਨ ਜੀ। ਲਓ ਜੀ, ਬੰਨਿਆ ਗਿਆ ਸਮਾਨ ਤੇ ਕੱਢ ਦਈਏ ਜੀ ਕੀੜਾ ਹੁਣ। ਕਿਤੇ ਨਾ ਕਿਤੇ ਤਾਂ ਨਿਕਲ ਹੀ ਜਾਵਾਂਗੇ ਜੀ, ਕੋਈ ਨਾ ਕੋਈ ਜਗ੍ਹਾ ਢੂੰਡ ਲਾਂਗੇ ਨੇਚਰ ਦੇ ਜਮਾ ਵਿੱਚ। ਚਲੋ ਜੀ ਚਲੀਏ। ਲਓ ਜੀ, ਸਭ ਤੋਂ ਪਹਿਲੇ ਜੀ ਜਾਮ ਦੇ ਨਾਲ ਭਿੜੰਤ ਹੋ ਗਈ ਸਾਡੀ। ਦੇਖਦੇ ਹਾਂ ਕਿੱਧਰ ਜਾਣਾ, ਕੋਈ ਵੀ ਪਲਾਨਡ ਨਹੀਂ ਹੈਗਾ, ਬਸ ਊਂ ਹੀ ਚੱਲੇ ਹਾਂ। ਚਾਰ ਕੁ ਦਿਨ ਕੱਢ ਆਵਾਂਗੇ ਜੀ ਵਧੀਆ। ਚੜ੍ਹ ਗਏ ਜੀ ਮੇਨ ਹਾਈਵੇ ਤੇ, ਤੇ ਇਹ ਹਾਈਵੇ ਐਨ ਐਚ ਚੁਤਾਲੀ ਹੈ, ਸ਼੍ਰੀਨਗਰ ਤੋਂ ਕੰਨਿਆ ਕੁਮਾਰੀ ਜਾਣ ਵਾਲਾ ਲੋਂਗੈਸਟ ਸਟ੍ਰੈਚ ਜਿਹੜਾ ਸ਼੍ਰੀਨਗਰ ਤੋਂ ਚੱਲ ਕੇ ਕੰਨਿਆ ਕੁਮਾਰੀ ਤੱਕ ਜਾਂਦਾ ਹੈ ਜੀ। ਤੇ ਅਸੀਂ ਹੁਣ ਆਹੀ ਹਾਈਵੇ ਤੇ ਅੱਗੇ ਫਗਵਾੜੇ ਤੱਕ ਜਾਣਾ ਹੈ, ਤੇ ਫਗਵਾੜੇ ਤੋਂ ਬਾਅਦ ਆਪਾਂ ਮੋੜ ਮੁੜ ਜਾਂਗੇ ਜੀ ਜਿਹੜਾ ਧਰਮਸ਼ਾਲਾ ਵੱਲ ਜਾਂਦਾ ਜੀ। ਕਾਂਗੜੇ ਵਾਲਾ ਰੂਟ ਫੜਾਂਗੇ ਤੇ ਰਾਹ 'ਚ ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾਵਾਂ, ਮੈਂ ਤੁਹਾਨੂੰ ਉਹ ਵਾਲਾ ਸਾਰਾ ਇਲਾਕਾ ਦਿਖਾਵਾਂਗੇ ਜੀ। ਮੋਟਰਸਾਈਕਲ ਦੇ ਉੱਤੇ ਚੱਲੇ ਹਾਂ। ਪਹਿਲੇ ਸੋਚਿਆ ਸੀ ਲਿਫਟਾਂ ਲੈ ਕੇ ਚਲੇ ਜਾਈਏ, ਪਰ ਦਿਨ ਘੱਟ ਨੇ। ਮੈਂ ਤਾਂ ਚੱਲਾਂ, ਮੇਰਾ ਇੱਕੀ ਤਰੀਕ ਜਿਹੜਾ ਇਵੈਂਟ ਹੈਗਾ ਉਹਦੇ ਕਰਕੇ, ਤੇ ਇਹੀ ਚਾਰ ਦਿਨ ਤੁਹਾਨੂੰ ਪੂਰਾ ਨੇਚਰ ਫੀਲ ਕਰਾਵਾਂਗੇ, ਧੌਲਾਧਰ ਰੇਂਜਸ ਦਿਖਾਵਾਂਗੇ, ਹਿਮਾਲਿਆਸ ਦਿਖਾਵਾਂਗੇ ਜੀ, ਲੋਅਰ ਹਿਮਾਲਿਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਧੌਲਾਧਰ ਰੇਂਜਸ। ਤੇ ਇੱਧਰ ਦੀ ਤਾਂ ਮੈਨੂੰ ਗਲੀ ਗਲੀ ਪਤਾ ਹੈ ਜੀ ਹਿਮਾਚਲ ਦੇ ਇਸ ਏਰੀਏ ਦੀ। ਤੇ ਇੰਨਾ ਘੁੰਮ ਲਿਆ ਜੀ ਹਿਮਾਚਲ ਤਾਂ ਹੁਣ ਗਲੀਆਂ ਗਲੀਆਂ ਦਾ ਪਤਾ ਲੱਗ ਗਿਆ ਜੀ ਹਿਮਾਚਲ ਦਾ। ਇੱਥੇ ਮੈਪ ਮੂਪ ਲਾਉਣ ਦੀ ਲੋੜ ਨਹੀਂ ਹੈਗੀ ਸਾਨੂੰ ਹਿਮਾਚਲ ਦਾ। ਬਹੁਤ ਹੀ ਸੋਹਣੇ ਰਾਹ ਬਣੇ ਹੋਏ ਨੇ ਜੀ। ਹੁਣ ਤਾਂ ਪੱਕਾ ਦੋ ਪੈਰੀ ਰਾਹ ਬਣ ਗਿਆ ਵਾ ਆਪਣਾ, ਜਿਹੜਾ ਮਕਲੋੜਗੰਜ ਤੱਕ ਜਾਂਦਾ ਵਾ। ਮਕਲੋੜਗੰਜ ਵੀ ਤੁਹਾਨੂੰ ਦਿਖਾਉਂਦੇ ਆ। ਬਾਕੀ ਬਾਈਕ ਚੱਲ ਜੇ ਲੈ ਕੇ ਤਾਂ ਚੱਲੇ ਆ, ਰਿਸਕੀ ਆ ਕੰਮ, ਠੀਕ ਹੈ, ਹਰੀ ਕਿਰਪਾ ਦੇ ਨਾਲ ਵਧੀਆ ਕੱਢ ਜੇ ਜੀ ਹੁਣ ਇਹ ਟੂਰ ਆਣ ਕੇ ਵਧੀਆ ਕਰਾ ਦਾਂਗੇ ਸੈਟਿੰਗ। ਤਕਰੀਬਨ ਅਸੀਂ ਸਫ਼ਰ ਕਵਰ ਅਪ ਕਰ ਲਿਆ ਹੋਇਆ ਜੀ ਸੱਠ ਤੋਂ ਪੈਂਹਠ ਕਿਲੋਮੀਟਰ ਦਾ, ਤੇ ਪੰਦਰਾਂ ਕਿਲੋਮੀਟਰ ਹੋਰ ਰਹਿ ਗਿਆ ਜੀ ਆਪਣਾ ਹੁਸ਼ਿਆਰਪੁਰ, ਤੇ ਚੱਲੀ ਜਾ ਰਹੇ ਹਾਂ ਜੀ ਆਪਾਂ। ਇਹ ਉਹੀ ਰਾਹ ਹੈ ਜਿੱਥੇ ਮੈਂ ਪਹਿਲੇ ਉਸ ਦਿਨ ਆਇਆ ਸੀਗਾ ਹੁਸ਼ਿਆਰਪੁਰ ਕੰਮ। ਤੇ ਗੱਲਬਾਤ ਜੇ ਅਸੀਂ ਕਰੀਏ, ਇਹ ਰਾਹ ਉਹੀ ਰਾਹ ਸੀਗਾ ਜਿੱਥੇ ਮੈਂ ਕਹਿ ਰਿਹਾ ਸੀਗਾ ਇੱਥੇ ਸਾਨੂੰ ਸਲੇਡਾ ਦਿਖਦਾ ਸੀਗਾ। ਅੱਜ ਦੇਖਦੇ ਹਾਂ ਕਿੱਥੇ ਤੱਕ ਜਾਂਦੇ ਹਾਂ, ਕਿੱਥੇ ਤੱਕ ਨਹੀਂ ਪਹੁੰਚਦੇ ਹਾਂ। ਮੋਟੋ ਵਲੋਗਿੰਗ ਹੈ, ਸੋਹਣੇ ਸੋਹਣੇ ਰਾਹ ਨੇ, ਨਜ਼ਾਰੇ ਨੇ। ਕੱਲ ਪਹਾੜ ਦਿਖਾਵਾਂਗੇ ਜੀ ਤੁਹਾਨੂੰ ਆਪਾਂ ਬਰਫਾਂ ਵਾਲੇ, ਇੰਦਰਹਰ ਰੇਂਜਿਸ ਜਿਹਨੂੰ ਆਪਾਂ ਧੌਲਾਧਰ ਰੇਂਜਿਸ ਕਹਿ ਦਿੰਦੇ ਹਾਂ, ਲੋਅਰ ਹਿਮਾਲਿਆ ਰੇਂਜ, ਉਹ ਦਿਖਾਵਾਂਗੇ। ਤੇ ਭਾਈ ਐਤਕੀ ਯਾਰ ਸਰਵਾਈਵਲ ਇਹ ਹੀ ਹੈ ਕਿ ਟੈਂਟ ਜ਼ਰੂਰ ਲਗਾਵਾਂਗੇ, ਪਰ ਖਾਣਾ ਪੀਣਾ ਆਪਣੇ ਆਪ ਨਹੀਂ ਬਣਾਉਣਾ, ਕਿਉਂਕਿ ਮੈਂ ਚੂਲ੍ਹਾ ਨਹੀਂ ਲੈ ਕੇ ਗਿਆ, ਮਿਲ ਨਹੀਂ ਰਿਹਾ ਸੀਗਾ, ਮਿਲ ਰਿਹਾ ਸੀਗਾ ਤਾਂ ਉਹ ਬੜਾ ਮਹਿੰਗਾ ਸੀਗਾ, ਜਿਹੜੇ ਵਾਲਾ ਮੈਨੂੰ ਚਾਹੀਦਾ ਵਾ ਉਹੀ ਆਪਣੇ ਹੁਣ ਲੋਟ ਆਊਗਾ ਕੰਮ। ਅਗਲੀ ਟ੍ਰਿਪ ਤੇ ਮੈਂ ਉਹੀ ਲੈ ਕੇ ਜਾਊਂਗਾ। ਤੇ ਫਿਰ ਆਨਾ ਇੱਕ ਦੋ ਦਿਨਾਂ ਤੱਕ ਜਦੋਂ ਬਾਈ ਤਰੀਕ ਤੋਂ ਮੈਂ ਵਿਹਲਾ ਹੋਵਾਂਗਾ, ਤੇਈ ਤਰੀਕ ਸਵੇਰੇ ਮੈਂ ਕਸ਼ਮੀਰ ਚਲਾ ਜਾਵਾਂਗਾ, ਹਿਚ ਹਾਈਕ ਕਰਕੇ ਲਿਫਟਾਂ ਲੁਫਟਾਂ ਮੰਗਦੇ ਹੋਏ ਕੰਟੈਂਟ ਦਸ ਦਿਨ ਦਿਖਾਵਾਂਗਾ ਤੁਹਾਨੂੰ, ten days in Kashmir series. ਬਿਲਕੁਲ ਉਹ ਪਾਕਿਸਤਾਨ ਦੇ ਬਾਰਡਰ ਮੈਂ ਕੈਂਪਿੰਗ ਕਰਾਂਗਾ ਜੀ, ਤੇ ਉਹੀ ਏਰੀਆ ਤੁਹਾਨੂੰ ਸਾਰਾ ਦਿਖਾਵਾਂਗਾ ਕਸ਼ਮੀਰ ਦਾ। ਪਰ ਹੁਣ ਦਾ ਜਿਹੜਾ ਹੈਗਾ ਥੋੜਾ ਜਿਹਾ ਐਕਸਟ੍ਰੀਮ ਸਰਵਾਈਵਲ ਹੈ, ਬਸ ਜੀ ਨਹੀਂ ਕਰ ਰਿਹਾ ਸੀਗਾ ਘਰੇ ਰਹਿਣ ਦਾ, ਤੇ ਮੈਂ ਕਿਹਾ ਥੋੜੇ ਜਿਹੇ ਪਹਾੜ ਦੇਖ ਆਈਏ ਜੀ।
ਇੱਧਰ ਕੂੜਾ ਹੀ ਕੂੜਾ ਜੀ, ਖੱਬੇ ਹੱਥ ਜਮਾ ਗੰਦਗੀ ਮਚੀ ਹੋਈ ਹੈ। ਇੱਧਰ ਉਹ ਜਿਹੜਾ ਤੁਹਾਨੂੰ ਦੱਸਿਆ ਕੋਹਲੂ ਗੰਨੇ ਦਾ ਗੁੜ ਗੁੜ ਬਣਾਉਂਦੇ ਨੇ ਤੇ ਗਰਮਾ ਗਰਮ ਗੁੜ ਖਾਣ ਦਾ ਤਾਂ ਨਜ਼ਾਰਾ ਆ ਜਾਂਦਾ। ਵੈਸੇ ਇੱਕ ਗੱਲ ਤਾਂ ਹੈ ਜੀ ਇਹ ਮੰਨਣ ਵਾਲੀ। ਰਾਹ ਵੀ ਬਹੁਤ ਸੋਹਣੇ ਆ, ਆਲੇ ਦੁਆਲੇ ਸਫੇਦੇ ਦੇ ਪੇੜ ਲੱਗੇ ਹੋਏ, ਵਿਚਕਾਰ ਸੋਹਣਾ ਜਿਹਾ ਰੋਡ ਤੇ ਸੋਹਣੇ ਜਿਹੇ ਰਾਹ। ਹੁਣੇ ਥੋੜੀ ਦੇਰ ਤੱਕ ਪਹਾੜ ਵੀ ਚਾਲੂ ਹੋ ਜਾਣਗੇ ਜੀ ਆਪਣੇ ਚੌਹਾਲ ਡੈਮ ਤੋਂ। ਇੱਕ ਖੱਬੇ ਹੱਥ ਆਊਗਾ ਜੀ ਪੀਰਾਂ ਦੀ ਕੋਈ ਸਮਾਧ ਜੀ ਹੈਗੀ ਆ ਉਹ, ਤੇ ਉੱਥੋਂ ਪਹਾੜ ਸ਼ੁਰੂ ਨੇ। ਬੜੇ ਟਾਈਮ ਬਾਅਦ ਮੈਂ ਪਹਾੜਾਂ ਤੇ ਜਾ ਕੇ ਬਾਈਕ ਚਲਾਵਾਂਗਾ ਤੇ ਬਸ ਇਹ ਕਿਰਪਾ ਕਰ ਜੇ ਜੀ ਮੋਟਰਸਾਈਕਲ ਕੋਈ ਜਵਾਬ ਨਾ ਦੇਵੇ। ਸ਼ਹਿਰ ਆ ਗਿਆ ਜੀ ਆਪਣਾ ਹੁਸ਼ਿਆਰਪੁਰ ਤੇ ਅਸੀਂ ਇਸ ਟਾਈਮ ਖੜੇ ਹੋਏ ਹਾਂ ਜੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ। ਇੱਥੋਂ ਲਗਭਗ ਸੱਠ ਤੋਂ ਸੱਤਰ ਕਿਲੋਮੀਟਰ ਹੈਗਾ ਆਪਣਾ ਚਿੰਤਪੁਰਨੀ ਮਾਤਾ ਦਾ ਧਾਮ, ਤੇ ਹੋ ਸਕੇ ਉੱਥੇ ਚਲੇ ਜਾਵਾਂਗੇ, ਅੱਜ ਉੱਥੇ ਹੀ ਸਟੇ ਕਰ ਲਾਂਗੇ। ਜੇ ਨਾ ਹੋ ਪਾਇਆ ਤਾਂ ਫਿਰ ਅਗਰ ਥੋੜਾ ਟਾਈਮ ਬਚਿਆ ਤੇ ਆਪਾਂ ਉਧਰੋਂ ਦੀ ਫਿਰ ਮੈਕਲੋਡਗੰਜ ਵਾਲਾ ਹਾਈਵੇ ਕੱਟ ਜਾਂਗੇ ਜੀ, ਕਿਉਂਕਿ ਚਿੰਤਪੁਰਨੀ ਆਪਣਾ ਟੈਂਟ ਨਹੀਂ ਲੱਗ ਸਕਦਾ, ਕੈਂਪਿੰਗ ਨਹੀਂ ਹੋ ਸਕਦੀ। ਅਸੀਂ ਬੇਸਿਕਲੀ ਪਰਪਸ ਤਾਂ ਕੈਂਪਿੰਗ ਦੇ ਕਰਨ ਆਏ ਆ। ਤੇ ਹੁਣ ਕੁਝ ਖਾ ਲੈਂਦੇ ਆ, ਭੁੱਖ ਬਹੁਤ ਲੱਗੀ ਹੋਈ ਹੈ। ਨਿਊਟਰੀ ਕੁਲਚੇ ਦੀ ਦੁਕਾਨ ਦੇਖ ਜੀ, ਤੇ ਘੱਟੋ ਘੱਟ ਵੀ ਬਾਈ ਚਾਰ ਮਹੀਨੇ ਹੋ ਗਏ ਨਿਊਟਰੀ ਕੁਲਚੇ ਖਾਧੇ ਨੂੰ, ਤੇ ਅੱਜ ਖਾਂਦੇ ਆ ਜੀ। ਚਾਰ ਪੰਜ ਵੀ ਪਤਾ ਨਹੀਂ ਛੇ ਸੱਤ ਮਹੀਨੇ ਹੋ ਗਏ ਬਾਈ, ਲੁਧਿਆਣੇ ਜਦੋਂ ਸੀਗਾ ਉਦੋਂ ਹੀ ਮੈਂ ਖਾਧਾ ਸੀਗਾ। ਤੇ ਫਿਰ ਗਾਂਹ ਦਾ ਜਿਹੜਾ ਹੈਗਾ ਸਫ਼ਰ ਸ਼ੁਰੂ ਕਰਾਂਗੇ। ਟਾਈਮ ਤਿੰਨ ਵੱਜ ਕੇ ਪੱਚੀ ਮਿੰਟ ਦਾ ਹੋ ਗਿਆ ਜੀ। ਲੋ ਜੀ ਚੱਕੋ ਬਾਈ ਨਿਊਟਰੀ ਕੁਲਚਾ ਤੇ ਨਾਲ ਸਲਾਦ ਚਟਨੀ। ਖਾ ਪੀ ਕੇ ਜਮਾਂ ਐਨ ਰੱਜ ਗਏ ਤੇ ਹੁਣ ਇੱਥੋਂ ਚੱਲਦੇ ਹਾਂ ਜੀ। ਤੇ ਤਕਰੀਬਨ ਹੋਰ ਇੱਥੋਂ ਸਫ਼ਰ ਹੋਊਗਾ ਆਪਣਾ ਲਗਭਗ ਇੱਕ ਸੌ ਚਾਲੀ ਪੰਜਾਹ ਕਿਲੋਮੀਟਰ ਦੇ ਲਾਗੇ ਭਾਗੇ। ਤੇ ਚਲੋ ਚੱਲਦੇ ਹਾਂ ਜੀ, ਇੱਥੋਂ ਹੁਸ਼ਿਆਰਪੁਰ ਸ਼ਹਿਰ ਪਾਰ ਕਰਦੇ ਹਾਂ ਤੇ ਪਹਾੜਾਂ ਦੇ ਵਿੱਚ ਐਂਟਰ ਕਰਦੇ ਹਾਂ। ਲੁੱਕ ਕਰਕੇ ਤਗੜਾ ਜਾਮ ਲੱਗਿਆ ਹੋਇਆ ਜੀ। ਜਦੋਂ ਅਸੀਂ ਧਰਮਸ਼ਾਲਾ ਵੱਲ ਜਾ ਰਹੇ ਹੁੰਦੇ ਹਾਂ ਤਾਂ ਇੱਕ ਟਿੱਬਰੇ ਵਾਲਾ ਫਾਰਮ ਆਉਂਦਾ ਜੀ, ਇਹ ਬਹੁਤ ਫੇਮਸ ਹੈ ਜੀ। ਹਰੇਕ ਤਰ੍ਹਾਂ ਦਾ ਇਵੈਂਟ ਕੋਈ ਵੀ ਹੋਵੇ ਇੱਥੇ ਆਪਾਂ ਕਰਵਾ ਸਕਦੇ ਹਾਂ ਜੀ ਇਸ ਫਾਰਮ ਦੇ ਵਿੱਚ। ਤੇ ਬਸ ਹੁਣ ਥੋੜਾ ਹੀ ਰਹਿ ਗਿਆ ਜੀ ਪਹਾੜਾਂ ਦਾ ਸਫ਼ਰ। ਆ ਇੱਥੇ ਝੰਡਿਆਂ ਦਾ ਮਤਲਬ ਦੇਖਣ ਦਾ ਮਤਲਬ ਇਹ ਹੈ ਕਿ ਇੱਥੋਂ ਜਿਹੜੇ ਚਿੰਤਪੁਰਨੀ ਮਾਤਾ ਚਿੰਤਪੁਰਨੀ ਵੱਲ ਜਾਂਦੇ ਨੇ ਜੀ, ਉਹ ਝੰਡੇ ਇੱਥੋਂ ਦੀ ਬਾਏ ਕਰਕੇ ਮੋਟਰਸਾਈਕਲਾਂ ਤੇ ਲਾ ਲੈਂਦੇ ਨੇ ਜਾਂ ਘਰੇ ਜਾ ਕੇ ਵੀ ਲਗਾਉਂਦੇ ਜੀ। ਇਹ ਹਿਸਾਬ ਕਿਤਾਬ ਹੁੰਦਾ ਜੀ। ਆਹ ਦੇਖੋ, ਹਰ ਜਗ੍ਹਾ ਤੁਹਾਨੂੰ ਇੱਥੇ ਝੰਡੇ ਸੈੱਲ ਕਰਦੇ ਹੋਏ ਲੋਕ ਮਿਲ ਜਾਣਗੇ ਜੀ। ਇਹ ਰੋਡ ਥੋੜਾ ਇਹੋ ਜਿਹਾ ਹੀ ਹੈ ਤੇ ਕਿੰਨੇ ਸਾਲ ਹੋ ਗਏ ਰੋਡ ਇਹੋ ਜਿਹਾ ਹੀ ਹੈ ਜੀ ਇਹ, ਇਹਨੂੰ ਹਾਲੇ ਤੱਕ ਸਹੀ ਨਹੀਂ ਕਰਿਆ ਗਿਆ, ਟੁੱਟਾ ਭੱਜਾ ਜਿਹਾ ਰੋਡ ਹੈ। ਤੇ ਇੱਕ ਵਾਰ ਇਹੀ ਬਾਈਕ ਸੀਗੀ ਮੇਰੇ ਕੋਲੋਂ ਅੱਜ ਤੋਂ ਪੰਜ ਸਾਲ ਪਹਿਲੇ, ਤੇ ਮੈਂ ਮੈਕਲੋਡਗੰਜ ਜਾ ਰਿਹਾ ਸੀ। ਤੇ ਫਿਰ ਕੀ ਹੋਇਆ ਜੀ, ਆਪਣਾ ਇਹੀ ਰੋਡ ਤੇ ਪਿਛਲਾ ਜਿਹੜਾ ਚੱਕਾ ਸੀਗਾ ਉਹ 'ਚ ਹਵਾ ਸੀਗੀ ਥੋੜੀ ਜਿਹੀ ਘੱਟ, ਉਹ ਆਪਣੀ ਲੱਗੀ ਜੀ ਖੱਡੇ ਦੇ ਵਿੱਚ ਬੈਕ ਸਾਈਡ ਹੈ ਬਾਈਕ ਦੀ ਆਪਣੇ, ਤੇ ਉਹ ਜਦੋਂ ਚੱਕਾ ਵੱਜਿਆ ਨਾ ਪਿਛਲੇ ਵਾਲਾ, ਤੇ ਉਹ ਪਹਿਲਾਂ ਉਹਦੇ ਟੇਢਾ ਕਰਤਾ ਜੀ ਉਹਨੇ। ਫਿਰ ਆਪਣਾ ਟਾਇਰ ਪੈਂਚਰ ਹੋ ਗਿਆ ਸੀ ਤੇ ਆਪਾਂ ਜਦੋਂ ਉੱਥੇ ਤੱਕ ਗਏ ਪਹਾੜਾਂ ਦੇ ਵਿੱਚ, ਇੱਕ ਜਗ੍ਹਾ ਜਾ ਕੇ ਉਹ ਪੈਂਚਰ ਹੋ ਗਿਆ, ਹਵਾ ਨਿਕਲ ਗਈ, ਟੂਬ ਪਾਟ ਗਈ ਸੀ। ਤੇ ਫਿਰ ਆਪਾਂ ਉੱਥੋਂ ਦੀ ਜਿਹੜਾ ਸੀਗਾ ਬੜਾ ਔਖਾ ਰਾਤ ਨੂੰ ਲੈ ਕੇ ਗਏ ਸੀਗੇ ਚਿੰਤਪੁਰਨੀ, ਜਾ ਕੇ ਨਵੀਂ ਟੂਬ ਪਵਾਈ ਸੀ। ਫਿਰ ਉਸ ਤੋਂ ਬਾਅਦ ਅਗਾਂਹ ਦਾ ਸਫ਼ਰ ਜਿਹੜਾ ਸੀਗਾ ਆਪਾਂ ਸ਼ੁਰੂ ਕੀਤਾ ਸੀ ਜੀ ਕਰਨਾ। ਫਿਰ ਉਸ ਤੋਂ ਬਾਅਦ ਆਪਾਂ ਗਏ ਕਿੱਥੇ ਸੀਗੇ? ਸਿੱਧਾ ਧਰਮਸ਼ਾਲਾ ਵੱਲ ਜੀ। ਇਸ ਲਈ ਹਵਾ ਟਾਈਮ ਟੂ ਟਾਈਮ ਚੈੱਕ ਕਰ ਲੈਣੀ ਚਾਹੀਦੀ ਹੈ। ਉੱਦਾਂ ਦਾ ਮੈਂ ਚੈੱਕ ਕਰਕੇ ਆਇਆ ਸੀ, ਹਵਾ ਪੂਰੀ ਹੈ, ਪਰ ਫਿਰ ਵੀ ਜੇ ਰਾਹ ਦੇ ਵਿੱਚ ਕੋਈ ਦਿੱਕਤ ਹੋ ਗਈ ਤਾਂ ਬਾਈ ਕੋਈ ਸੁਣਨ ਵਾਲਾ ਨਹੀਂ ਹੁੰਦਾ ਇਹਨਾਂ ਰਾਹਾਂ ਤੇ, ਕਿਉਂਕਿ ਪਹਾੜ ਹੀ ਨੇ। ਲੋ ਜੀ ਲੋ, ਸਾਹਮਣੇ ਪਹਾੜ ਸ਼ੁਰੂ ਹੋ ਗਏ ਨੇ ਜੀ, ਤੇ ਬਸ ਇੱਥੋਂ ਦੀ ਫਿਰ ਪਹਾੜਾਂ ਦਾ ਸਫ਼ਰ ਸ਼ੁਰੂ ਹੁੰਦਾ ਹੈ। ਇਹ ਇੱਧਰ ਆਲੇ ਦੁਆਲੇ ਜਿਹੜਾ ਹੈਗਾ ਤੁਹਾਨੂੰ ਰਾਹ ਜਿਹੜਾ ਦਿਖ ਰਿਹਾ ਹੈ, ਇਹ ਸਾਰਾ ਦਾ ਸਾਰਾ ਦੁਕਾਨਾਂ ਨੇ, ਜਾਂਦੇ ਸਾਰ ਆਪਣੇ ਖਾਣ ਪੀਣ ਵਾਲੇ ਢਾਬੇ ਨੇ। ਇਹ ਤਾਂ ਬਣਾਏ ਗਏ ਨੇ ਕਿਉਂਕਿ ਜਦੋਂ ਚਾਲੇ ਲੱਗਦੇ ਨੇ ਜਾਂ ਵੱਡੇ ਮੇਲੇ ਹੁੰਦੇ ਨੇ ਤਾਂ ਇੱਥੇ ਲੋਕ ਬਹੁਤ ਰੁਕਦੇ ਨੇ। ਪਹਿਲੇ ਇਹ ਸਾਰਾ ਏਰੀਆ ਜਿਹੜਾ ਸੀਗਾ ਸੁੰਨਮਸਾਨ ਹੀ ਹੁੰਦਾ ਸੀ, ਪਹਿਲੇ ਕੁਛ ਨਹੀਂ ਹੁੰਦਾ ਸੀ। ਬੜੇ ਸਾਲ ਹੋ ਗਏ ਮੈਨੂੰ ਵੀ ਆਉਂਦੇ ਹੋਏ ਜੀ। ਜਿਹੜੇ ਆ ਸਾਈਡਾਂ ਦੇ ਲੱਗੇ ਹੁੰਦੇ ਨੇ ਨਾ ਜੀ ਇਹ ਫੁੱਲ, ਇਹ ਬੋਗਨਵਿਲੀਆ, ਇਹ ਬਹੁਤ ਸੋਹਣੇ ਲੱਗਦੇ ਨੇ ਜੀ। ਕਿਸੇ ਵੀ ਪ੍ਰਾਪਰਟੀ ਦੇ ਬਾਹਰ ਲੱਗੇ ਹੋਣ ਉਹ ਤਾਂ ਫੋਟੋ ਫੋਟੋ ਖਿੱਚਣ ਵਾਸਤੇ ਬਹੁਤ ਸੋਹਣੇ ਹੁੰਦੇ ਨੇ ਜੀ। ਉਹ ਸਾਹਮਣੇ ਪਹਾੜ ਵੀ ਸ਼ੁਰੂ ਹੋਣ ਵਾਲੇ ਹੈ ਤੇ ਹੁਣ ਨਜ਼ਾਰੇ ਆਉਣ ਵਾਲੇ ਆ ਜੀ ਪਹਾੜਾਂ ਦੇ। ਹੋਰ ਡੇਢ ਦੋ ਘੰਟਾ ਮੈਂ ਮੋਟਰਸਾਈਕਲ ਚਲਾਵਾਂਗਾ, ਜਦੋਂ ਸੂਰਜ ਜਮਾਂ ਛਿਪਣ ਵਾਲਾ ਹੋ ਗਿਆ ਉਦੋਂ ਮੈਂ ਜੀ ਠੰਡਾ ਕਰ ਦੇਣਾ ਜੀ ਮੋਟਰਸਾਈਕਲ। ਮੈਂ ਕਹਿਣਾ ਚੱਲ ਹੁਣ ਤੇਰੀ ਕਹਾਣੀ ਖਤਮ, ਹੁਣ ਤੂੰ ਟਕਾ ਮਾਰ ਲੈ ਤੇ ਬਹਿ ਜਾ। ਆਪਾਂ ਖਾ ਪੀ ਤਾਂ ਪਿੱਛੋਂ ਆਏ ਆ, ਨਿਊਟਰੀ ਕੁਲਚਾ ਤੇ ਐਨ ਢਿੱਡ ਰੱਜਿਆ ਪਿਆ। ਅਗਾਂਹ ਦੇਖਦੇ ਆ ਜੀ, ਜੇ ਕੋਈ ਮਿਲ ਗਿਆ ਸਮਾਨ ਪੈਕ ਕਰਾ ਕੇ ਲੈ ਜਾਂਗੇ ਤੇ ਕੈਂਪਿੰਗ ਦੇ ਵੇਲੇ ਕੈਂਪਿੰਗ ਜਦੋਂ ਕਰ ਰਹੇ ਹੋਵਾਂਗੇ ਤਾਂ ਉਦੋਂ ਖਾ ਲਾਂਗੇ ਜੀ। ਛੇ ਸਾਢੇ ਛੇ ਵਜੇ ਕੈਂਪਿੰਗ ਐਨ ਪਿੱਚ ਕਰ ਦਿਆਂਗੇ ਜੀ ਆਪਾਂ ਆਪਣੀ। ਹਾਏ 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 ਹਾਏ, ਮਰਵਾਏਂਗੀ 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 ਤੂੰ। ਇੱਧਰਲੇ ਪਾਸੇ ਹੁਣ ਜੀ ਖੱਬੇ ਹੱਥ ਹੈਗੀ ਹੈ ਜੀ ਦਰਗਾਹ, ਤੇ ਆਹ ਹੋ ਗਈ ਜੀ ਚੜ੍ਹਾਈ ਇੱਥੋਂ ਦੀ ਸਟਾਰਟ। ਲਓ ਜੀ, ਚੜ੍ਹ ਗਏ ਪਹਾੜਾਂ ਦੇ ਮੋਟਰਸਾਈਕਲ। ਆਹ ਖੱਬੇ ਹੱਥ ਆਊਗੀ ਜੀ ਹੁਣ ਇੱਕ ਪੀਰਾਂ ਦੀ ਦਰਗਾਹ ਜੀ, ਤੇ ਨਾਲ ਹੀ ਹੈਗਾ ਜੀ ਇੱਕ ਇੱਥੇ ਆਪਣਾ ਜਗ੍ਹਾ ਚੌਹਾਲ ਡੈਮ, ਉਹ ਵੀ ਦਿਖਾਉਂਦੇ ਆ ਜੀ। ਆਹ ਆ ਰਹੀ ਪੀਰਾਂ ਦੀ ਦਰਗਾਹ ਜੀ, ਇਹ ਗੁਰੂ ਘਰ ਵੀ ਹੈ ਜੀ ਸ਼ਾਇਦ। ਤੇ ਆਹ ਹਜ਼ਰਤ ਬਾਬਾ ਸ਼ਾਹ ਖੁਸ਼ਹਾਲ ਸ਼ਾਹ ਜੀ ਦੀ ਦਰਗਾਹ। ਜਾਂਦੇ ਨੇ ਲੋਕ ਬਹੁਤ ਭਰ ਭਰ ਕੇ ਭਰਦੀ ਤਾਦਾਦ ਦੇ ਵਿੱਚ। ਤੇ ਇੱਥੋਂ ਹੁਣ ਜੀ ਕਟਿੰਗ ਸ਼ੁਰੂ ਹੋ ਜੂਗੀ, ਹੁਣ ਆਊਗੇ ਜੀ ਐਨ ਸਿਰੇ ਵਾਲੇ ਨਜ਼ਾਰੇ ਪਹਾੜਾਂ ਦੇ ਮੋਟਰਸਾਈਕਲ ਚਲਾਈ ਦੇ। ਚੜ੍ਹ ਗਿਆ ਜੀ। ਹੁਣ ਗੇਰਾਂ ਦਾ ਹਿਸਾਬ ਕਿਤਾਬ ਇੱਥੇ ਕੰਮ ਕਰੂਗਾ। ਪਹਿਲਾ, ਦੂਜਾ, ਤੀਜਾ, ਚੌਥਾ ਦਾ ਜਮਾਂ ਕੋਈ ਇੱਦਾਂ ਦਾ ਰੋਡ ਆ ਗਿਆ ਜਿਹੜਾ ਬਿਲਕੁਲ ਪੱਧਰ ਹੋਇਆ ਤਾਂ ਹੀ ਗੇਮ ਬਣੂਗੀ ਜੀ ਚੌਥੇ ਦੀ, ਨਹੀਂ ਤਾਂ ਫਿਰ ਪਹਿਲਾ, ਦੂਜਾ ਤੇ ਤੀਜਾ।
ਇੱਥੇ ਸਾਰੀ ਗੇਮ ਕਲੱਚ ਤੇ ਗੇਅਰਾਂ ਦੀ ਹੈ ਜੀ ਪਹਾੜਾਂ ਦੇ ਵਿੱਚ। ਆਲੇ ਦੁਆਲੇ ਜਿਹੜੇ ਤੁਹਾਨੂੰ ਇਹ ਦੁਕਾਨਦਾਰ ਦਿਖ ਰਹੇ ਨੇ ਬ੍ਰੈਡ ਤੇ ਕੇਲੇ ਲੈ ਕੇ, ਇਹ ਇੱਥੇ ਬਾਂਦਰ ਬਹੁਤ ਤਾਦਾਦ ਦੇ ਵਿੱਚ ਨੇ ਤੇ ਉਹਨਾਂ ਨੂੰ ਪਾਉਣ ਵਾਸਤੇ ਇਹ ਇੱਥੇ ਵੇਚਦੇ ਨੇ ਜੀ ਕਿ ਲੋਕ ਖਰੀਦਣ ਤੇ ਅਸੀਂ ਪਾਈਏ ਜੀ। ਆਹ ਲੱਗ ਗਿਆ ਜੀ ਮੋਟਰਸਾਈਕਲ ਇੱਧਰ ਤੇ ਪਹਾੜਾਂ ਦੇ ਵਿੱਚ ਅਸੀਂ ਮੋਟਰਸਾਈਕਲ ਵਾੜਤਾ ਹੋਇਆ ਜੀ। ਤੇ ਆਹ ਦੇਖੋ ਜੀ ਕਿੰਨਾ ਪਿਆਰਾ ਵਿਊ ਹੈ ਚੌਹਾਲ ਡੈਮ ਦਾ। ਇਹ ਸਾਰਾ ਵਾਟਰ ਸਟੋਰੇਜ ਉਹਦੀ ਹੈ ਜੀ ਚੌਹਾਲ ਡੈਮ ਦੀ, ਤੇ ਕਿੰਨਾ ਪਿਆਰਾ ਲੱਗ ਰਿਹਾ ਜੀ, ਕਿੰਨਾ ਸੋਹਣਾ ਦੇਖਣ ਲਾਇਕ ਵਿਊ ਜੀ। ਦੇਖੋ, ਇਹਦੇ ਲਈ ਲੋਕ ਪਹਾੜਾਂ ਦੇ ਵਿੱਚ ਆਉਂਦੇ ਨੇ ਜੀ। ਆਹ ਦੇਖੋ ਜੀ ਬਾਂਦਰ ਹੋਣੀ ਤੇ ਆਹ ਵਿਊ ਹੋਣੀ ਜੀ, ਕਿੰਨਾ ਪਿਆਰਾ ਲੱਗ ਰਿਹਾ ਜੀ। ਲੈ ਕੇ ਚੱਲਦੇ ਆ ਅੱਗੇ ਹੁਣ ਮੋਟਰਸਾਈਕਲ। ਅੱਜ ਥੋੜ੍ਹਾ ਜਿਹਾ ਸਾਨੂੰ ਕਾਹਲ ਹੈਗੀ ਕਿ ਕਿਸੇ ਟਿਕਾਣੇ ਤੇ ਲਾ ਦਈਏ। ਕੱਲ੍ਹ ਤੋਂ ਜਮਾਂ ਰੀਝ ਨਾਲ ਇੱਕ ਇੱਕ ਵਿਊ ਦਿਖਾਇਆ ਕਰਾਂਗੇ, ਕਿਉਂਕਿ ਰੀਝ ਨਾਲ ਦਿਖਾਉਣ ਦਾ ਮਤਲਬ ਇਹ ਹੈ ਅੱਜ ਆਪਾਂ ਟਾਈਮ ਸਿਰ ਜਾ ਕੇ ਸੋ ਜਾਂਗੇ ਤੇ ਕੱਲ੍ਹ ਆਪਾਂ ਪੰਜਾਹ ਸੱਠ ਸੱਤਰ ਅੱਸੀ ਸੌ ਕਿਲੋਮੀਟਰ ਹੀ ਮੋਟਰਸਾਈਕਲ ਚਲਾਉਣਾ ਹੁੰਦਾ ਤੇ ਉਹਨਾਂ ਦੇ ਵਿੱਚ ਆਪਾਂ ਬਹੁਤ ਕੁਝ ਕਵਰ ਅਪ ਕਰ ਲਾਂਗੇ। ਅੱਜ ਥੋੜ੍ਹਾ ਜਿਹਾ ਲੇਟ ਨਿਕਲੇ ਸੀਗੇ ਤਾਂ ਕਰਕੇ ਸਾਨੂੰ ਇੱਕ ਕਾਹਲ ਹੈ ਕਿ ਆਪਾਂ ਟੈਂਟ ਲਾ ਲਈਏ ਕਿਤੇ ਵਧੀਆ ਜਿਹੇ ਟਿਕਾਣੇ 'ਤੇ। ਆਹ ਠਾਰ ਵਾਲੇ ਇਹ ਅੰਗਰੇਜ਼ ਜਾ ਰਹੇ ਨੇ ਜੀ, ਜਮਾਂ ਨੀਲੀਆਂ ਅੱਖਾਂ ਵਾਲੇ। ਇਸ ਟਾਈਮ ਅਸੀਂ ਹੈਗੇ ਆ ਜੀ ਪੰਜਾਬ ਦੇ ਪਹਾੜਾਂ ਦੇ ਵਿੱਚ। ਥੋੜ੍ਹੀ ਦੇਰ ਬਾਅਦ ਮੰਗੂਵਾਲ ਕ੍ਰੋਸ ਕਰਕੇ ਥੋੜ੍ਹਾ ਜਿਹਾ ਅਗਾਂਹ ਹੋਰ ਹੋ ਕੇ ਅਸੀਂ ਹਿਮਾਚਲ ਦੇ ਪਹਾੜਾਂ ਦੇ ਵਿੱਚ ਪਹੁੰਚ ਜਾਂਗੇ ਜੀ। ਪੰਜਾਬ ਵਿੱਚ ਵੀ ਕਾਫੀ ਪਹਾੜ ਨੇ ਜਿਹੜੇ ਦਿਖ ਰਹੇ ਨੇ, ਸਾਰੇ ਪੰਜਾਬ ਦੇ ਹੀ ਪਹਾੜ ਨੇ ਜੀ। ਤੇ ਬਸ ਥੋੜ੍ਹੀ ਦੇਰ ਦੇ ਵਿੱਚ ਅਸੀਂ ਹਿਮਾਚਲ ਦੇ ਪਹਾੜਾਂ ਦੇ ਵਿੱਚ ਐਂਟਰ ਕਰ ਜਾਂਗੇ, ਯਾਨੀ ਕਿ ਹਿਮਾਚਲ ਐਂਟਰ ਕਰ ਜਾਂਗੇ ਜੀ। ਚਿੰਤਪੁਰਨੀ ਚੌਂਤੀ ਕਿਲੋਮੀਟਰ, ਧਰਮਸ਼ਾਲਾ ਇੱਕ ਸੌ ਅੱਠ ਕਿਲੋਮੀਟਰ, ਤੇ ਜ਼ਿਆਦਾ ਦੂਰ ਤਾਂ ਹੈ ਨਹੀਂ ਜੀ, ਇੱਕ ਸੌ ਅੱਠ ਕਿਲੋਮੀਟਰ ਥੋੜ੍ਹਾ ਹੀ ਹੁੰਦਾ ਹੈ। ਪਰ ਇਹ ਹੈ ਕਿ ਪਹੁੰਚਾਂਗੇ ਅਸੀਂ ਆਰਾਮ ਨਾਲ ਜੀ, ਸਾਨੂੰ ਕਿਸੇ ਚੀਜ਼ ਦੀ ਕੋਈ ਕਾਹਲੀ ਹੈ ਨਹੀਂ ਜੀ। ਆਹ ਸੜਕਾਂ ਦੇ ਬਾਂਦਰ, ਬਾਂਦਰ ਬਰੀਡ ਵੀ ਖਤਰਨਾਕ ਹੀ ਹੁੰਦੀ। ਬਹੁਤ ਹੀ ਸੋਹਣਾ ਨਜ਼ਾਰਾ ਜੀ। ਤੇ ਆਹ ਪੰਪ ਤੇ ਆ ਰਿਹਾ ਜੀ ਆਪਣਾ ਪੋਲਿਊਸ਼ਨ ਚੈੱਕ ਸੈਂਟਰ, ਯਾਨੀ ਕਿ ਪ੍ਰਦੂਸ਼ਣ ਜਾਂਚ ਕੇਂਦਰ। ਤੇ ਜਮਾ ਹਿਮਾਚਲ ਦੇ ਵਿੱਚ ਪੈਂਦਾ, ਬਾਰਡਰ ਦੇ ਲਾਗੇ ਛਾਗੇ। ਮੋਟਰਸਾਈਕਲ ਅਸੀਂ ਕਰਤਾ ਚਾਲੂ ਤੇ ਆ ਟੂਟੀ ਜੀ ਹੁਣ ਵਿੱਚ ਪਾਣੀ ਹੈ ਚੈੱਕ ਕਰਾਉਣ ਵਾਸਤੇ। ਆ ਪਾ ਦਾਂ ਵਿੱਚ? ਹਾਂਜੀ, ਇੱਧਰ ਨੂੰ ਕਰ ਲਾਂ, ਠੀਕ ਹੈ ਵੀਰੇ। ਮੋਟਰਸਾਈਕਲ ਇੱਧਰ ਕਰਨਾ ਪੈਣਾ ਥੋੜ੍ਹਾ, ਇਹ ਇਹਦੇ ਵਿੱਚ ਅੜਾਣੀ ਪੈਂਦੀ ਹੈ ਜੀ। ਬਹੁਤ ਆ ਭਾਜੀ, ਆਉਣ ਲੱਗ ਗਈ ਰੀਡਿੰਗ। ਆ ਸੱਪ ਆ, ਸੱਪ ਵਰਗਾ ਹੈਗਾ ਜੀ। ਆ ਚੈੱਕ ਕਰਦਾ ਮਸ਼ੀਨ। ਹਾਂਜੀ, ਇੱਥੇ ਹੋਊਗਾ ਜੀ ਚੈੱਕ ਆਪਣਾ ਪੋਲਿਊਸ਼ਨ।
ਪੰਜ ਮਿੰਟ ਦੀ ਗੇਮ ਹੁੰਦੀ ਹੈ ਜੀ। ਪੀਲਾ ਜਿਹਾ ਪਰਚਾ ਇਹਨਾਂ ਨੇ ਦੇ ਦੇਣਾ ਤੇ ਫਿਰ ਸਾਲ ਲਈ ਹੁੰਦਾ ਨਾ ਭਾਈ ਪੋਲਿਊਸ਼ਨ ਇਹ?
ਮਾਡਲ ਦੇ ਹਿਸਾਬ ਨਾਲ।
ਮਾਡਲ ਦੇ ਹਿਸਾਬ ਨਾਲ। ਇਹਦਾ ਸਪਲੈਂਡਰ ਦਾ ਤਾਂ ਸਾਲ ਦਾ ਕਰਦੇ ਨੇ ਸ਼ਾਇਦ, ਦੋ ਸਾਲ ਦਾ,
ਛੇ ਮਹੀਨੇ ਜਾਂ ਸਾਲ।
ਛੇ ਮਹੀਨੇ ਜਾਂ ਸਾਲ ਦਾ ਜੀ। ਇਹ ਛੇ ਮਹੀਨੇ ਜਾਂ ਸਾਲ ਦਾ ਹੁੰਦਾ ਜੀ। ਤੇ ਉਧਰ ਸੂਰਜ ਢਲਣ ਦੀ ਕਗਾਰ ਤੇ ਹੈ ਜੀ। ਬਹੁਤ ਹੀ ਸੋਹਣਾ ਲੱਗ ਰਿਹਾ ਜੀ, ਬਹੁਤ ਹੀ ਸੋਹਣਾ ਦ੍ਰਿਸ਼। ਪੋਲਿਊਸ਼ਨ ਇਸ ਝੁੱਗੀ ਜੀ 'ਚ ਚੈੱਕ ਹੋਇਆ, ਹੱਟ ਜੀ 'ਚ, ਤੇ ਪੇਮੈਂਟ ਕਰਨੀ ਹੈ ਜੀ ਅਸੀਂ ਇੱਥੇ। ਉਹਨਾਂ ਨੇ ਭੇਜਿਆ ਵੀਰੇ, ਪੇਮੈਂਟ ਅਸੀਂ ਦੇ ਦਿੱਤੀ ਜੀ ਤੇ ਪੋਲਿਊਸ਼ਨ ਵੀ ਹੋ ਗਿਆ ਜੀ। ਪੀਲਾ ਪਰਚਾ ਹੁਣ ਦਊਗਾ ਤੇ ਫਿਰ ਲੈ ਕੇ ਭੱਜੋ ਜੀ ਇੱਥੋਂ ਦੀ। ਆਹ ਹੋ ਗਿਆ ਜੀ ਪੋਲਿਊਸ਼ਨ ਪੀਲੇ ਪਰਚੇ ਤੇ, ਡਨ ਹੋ ਗਿਆ ਕੰਮ। ਚਲੋ ਇੱਕ ਚੀਜ਼ ਦਾ ਹੋਰ ਅਸੀਂ ਬਚਾਵ ਕਰ ਲਿਆ ਜੀ, ਪੋਲਿਊਸ਼ਨ ਕਰਾ ਲਿਆ। ਜੇ ਅਗਾਂਹ ਕੋਈ ਰੋਕੇਗਾ ਤਾਂ ਆਪਣੇ ਕੋਲੋਂ ਇੱਕ ਸਾਲ ਦੀ ਵੈਲਿਡਿਟੀ ਸੌ ਰੁਪਏ ਦੇ ਵਿੱਚ ਬਣ ਗਈ ਜੀ। ਇਹ ਚਲੋ ਜ਼ਰੂਰੀ ਵੀ ਸੀ ਚੀਜ਼, ਮੈਂ ਕਿਹਾ ਅੱਗੇ ਨਾ ਕੋਈ ਰੋਕ ਲੇ। ਪਿੱਛੇ ਉਸ ਪੁਲਿਸ ਵਾਲੇ ਨੇ ਜਦੋਂ ਰੋਕਿਆ ਸੀ ਨਾ ਹਿਮਾਚਲ ਐਂਟਰੀ ਤੇ, ਤੇ ਉਹਨੇ ਪੋਲਿਊਸ਼ਨ ਕਰਕੇ ਰੋਕਿਆ, ਤੇ ਮੈਂ ਕਿਹਾ ਬਾਈ ਜਾ ਲੈਣ ਦੇ, ਅਸੀਂ ਵੀ ਡਿਫੈਂਸ 'ਚ ਕੰਮ ਕਰਦੇ ਰਹੇ ਹਾਂ। ਮਤਲਬ ਅਸੀਂ ਕਾਫੀ ਸਰਵ ਕੀਤਾ ਸੀਗਾ ਜਦੋਂ ਕਰੋਨਾ ਦਾ ਟਾਈਮ ਸੀਗਾ, ਮੈਡੀਕਲ ਸਰਵ ਬਹੁਤ ਕਰਦੇ ਸੀ ਪੁਲਿਸ ਵਾਲਿਆਂ ਦਾ ਇਹ ਉਹ। ਹੁਣ ਨਾ ਪਤਾ ਕੀ ਮੈਨੂੰ ਐਂ ਲੱਗਦਾ ਜਿੱਦਾਂ ਹੁਣ ਮੇਰੇ ਲਿੰਕ ਹੈਗੇ ਨੇ ਕਾਫੀ ਪੁਲਿਸ ਵਾਲਿਆਂ ਨਾਲ, ਇਹ ਚੰਗੀ ਗੱਲ ਆ, ਮੈਂ ਕਮਾਈ ਮੈਡੀਕਲ ਦੇ ਟਾਈਮ ਬੜੇ ਪੁਲਿਸ ਵਾਲਿਆਂ ਨਾਲ ਲਿੰਕ ਮੇਰੇ ਬਣੇ, ਪਰ ਨਾ ਕਿਸੇ ਦੇ ਸਾਹਮਣੇ ਇਹ ਛੋਟੀ ਛੋਟੀ ਚੀਜ਼ਾਂ ਦੇ ਚੱਕਰ ਦੇ ਵਿੱਚ ਸਿਫਾਰਿਸ਼ ਪਾਉਣ ਦਾ ਮਨ ਨਹੀਂ ਕਰਦਾ ਕਿ ਯਾਰ ਆਪਾਂ ਆਪਣਾ ਚਲਾਨ ਛੁਡਵਾਈਏ, ਇੱਦਾਂ ਕਰੀਏ, ਉੱਦਾਂ ਕਰੀਏ। ਜਿੰਨਾ ਹੱਥ ਪੱਲਾ ਹੋ ਸਕੇ ਅਸੀਂ ਆਪ ਹੀ ਮਾਰ ਲਈਏ ਜੀ। ਉਸ ਤੋਂ ਬਾਅਦ ਤਾਂ ਰੱਬ ਦਾ ਨਾਮ ਹੀ ਹੈ ਜੀ। ਜੇ ਆਪਣਾ ਹੱਥ ਪੱਲਾ ਚੱਲ ਗਿਆ ਤੇ ਉਸ ਤੋਂ ਬਾਅਦ ਪਰਮਾਤਮਾ ਦਾ ਹੱਥ ਪੱਲਾ ਚੱਲਦਾ ਜੀ। ਚਲੋ ਜੀ, ਬਹੁਤ ਹੀ ਸੋਹਣੇ ਡਾਊਨ ਹਿੱਲ ਵਾਲੇ ਰਾਹ। ਆਪਾਂ ਹਿੱਲ ਤਾਂ ਕਰਕੇ ਆਏ ਹਾਂ, ਹੁਣ ਡਾਊਨ ਹਿੱਲ ਹੀ ਹੈ ਥੋੜ੍ਹੀ ਜੀ। ਸ਼ਿਵਵਾੜੀ ਤੋਂ ਬਾਅਦ ਦੁਬਾਰਾ ਅਪ ਹਿੱਲ ਸ਼ੁਰੂ ਹੋਊਗੀ। ਆਏ ਹਾਏ ਹਾਏ, ਵਾਹ ਜੀ, ਨਜ਼ਾਰੇਦਾਰ ਰੋਡ ਪਹਾੜਾਂ ਦੇ ਮੱਖਣ ਮਲਾਈ ਵਰਗੇ। ਸੂਬਾ ਜੀ ਗਗਰੇਟ, ਜਿੱਥੇ ਪਹੁੰਚਣ ਨੂੰ ਹੋ ਗਏ ਅਸੀਂ ਲੇਟ ਜੀ। ਤੇ ਬਸ ਇੱਥੋਂ ਥੋੜ੍ਹਾ ਹੀ ਹੈਗਾ ਆਪਣਾ ਜੀ ਸ਼ਿਵਵਾੜੀ। ਤੇ ਇੱਥੇ ਠੰਡ ਦਾ ਜਮਾ ਓਕੇ ਰਿਪੋਰਟ ਲਈ ਹੈ ਜੀ, ਪਤਾ ਲੱਗ ਰਿਹਾ ਜੀ, ਹੁਣ ਫੀਲ ਹੁੰਦੀ ਪਈ ਹੈ, ਨੱਕ ਠੰਡਾ ਠੰਡਾ ਹੋ ਗਿਆ, ਸਰੀਰ ਤਾਂ ਗਰਮ ਹੀ ਹੈ ਕਿਉਂਕਿ ਲੇਅਰ ਤਾਂ ਆਪਾਂ ਚਾੜ੍ਹ ਕੇ ਆਏ ਸੀਗੇ ਜੀ ਚੰਗੀ। ਤੇ ਆਏ ਹਾਏ, ਆ ਆਪਾਂ ਜਦੋਂ ਗਗਰੇਟ ਤੋਂ ਆਉਂਦੇ ਆ ਜੀ ਤੇ ਚਿੰਤਪੁਰਨੀ ਵਾਲੇ ਪਾਸੇ ਜਾਂਦੇ ਆ ਜਾਂ ਧਰਮਸ਼ਾਲਾ ਵਾਲੇ ਪਾਸੇ ਜਾਂਦੇ ਆ ਜੀ, ਆ ਖੱਬੇ ਹੱਥ ਇੱਕ ਚੜ੍ਹਾਈ ਚੜ੍ਹਦੀ ਛੋਟੀ ਜੀ, ਤੇ ਉੱਥੇ ਹੈਗਾ ਜੀ ਆਪਣਾ ਪ੍ਰਾਚੀਨ ਦਰੋਣ ਸ਼ਿਵਵਾੜੀ ਮੰਦਿਰ ਜੀ, ਜਿਹਦਾ ਇਤਿਹਾਸ ਤੁਸੀਂ ਇੱਕ ਵਾਰੀ ਗੂਗਲ ਕਰ ਸਕਦੇ ਹੋ, ਨਹੀਂ ਤਾਂ ਮੈਂ ਥੋੜ੍ਹਾ ਜਿਹਾ ਅੱਗੇ ਜਾ ਕੇ ਗੂਗਲ ਤੋਂ ਦੇਖ ਕੇ ਹੀ ਦੱਸਾਂਗਾ। ਮੈਨੂੰ ਵੀ ਕੋਈ ਪ੍ਰੋਪਰ ਪਤਾ ਨਹੀਂ, ਪਰ ਮੈਂ ਆਇਆ ਇੱਥੇ ਬਹੁਤ ਵਾਰੀ ਹਾਂ। ਸ਼ਿਵਵਾੜੀ ਮੰਦਿਰ, ਵੱਡੇ ਵੱਡੇ ਨਾਗ ਹੁੰਦੇ ਸੀ ਜੀ ਇੱਥੇ, ਤੇ ਉਹ ਮੈਂ ਗਲ 'ਚ ਪਾ ਲੈਂਦਾ ਹੁੰਦਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ ਜੀ। ਤੇ ਇੱਕ ਵਾਰੀ ਇੱਥੇ ਮੈਂ ਗੁੰਮ ਗਿਆ ਸੀਗਾ ਜੀ, ਇੱਥੇ ਖਰਗੋਸ਼ ਵਿਕਦੇ ਪਏ ਸੀਗੇ ਤੇ ਉਹ ਖਰਗੋਸ਼ਾਂ ਦੇ ਚੱਕਰ ਵਿੱਚ ਮੈਂ ਵੀ ਉਹਨਾਂ ਦੇ ਨਾਲ ਅੱਗੇ ਅੱਗੇ ਜਾਂਦਾ ਰਿਹਾ ਤੇ ਖਰਗੋਸ਼ ਭੱਜਦੇ ਰਹੇ, ਮੈਂ ਵੀ ਪਿੱਛੇ ਪਿੱਛੇ ਭੱਜਦਾ ਰਿਹਾ, ਤੇ ਐਸਾ ਖਰਗੋਸ਼ ਭੱਜੇ ਤੇ ਮੈਂ ਵੀ ਖਰਗੋਸ਼ਾਂ ਦੇ ਵਿੱਚ ਹੀ ਰਲ ਗਿਆ ਜੀ। ਤੇ ਉਸ ਤੋਂ ਬਾਅਦ ਸਾਡੀ ਮਾਤਾ ਲੱਭਦੀ ਰਹੀ ਜੀ, ਲੱਭਦੇ ਲੱਭਦੇ ਉਹ ਗਾਂਹ ਜਾ ਕੇ ਅੱਧੇ ਕਿਲੋਮੀਟਰ ਤੇ ਮੈਂ ਲੱਭਿਆ ਸੀਗਾ ਜੀ। ਇੱਥੇ ਭੀੜ ਬਹੁਤ ਹੁੰਦੀ ਹੈ ਤੇ ਮੇਲਾ ਵੀ ਬਹੁਤ ਵੱਡਾ ਭਾਰਾ ਮੇਲਾ ਲੱਗਦਾ ਜੀ ਇੱਥੇ ਹਰ ਸਾਲ। ਪਤਾ ਨਹੀਂ ਕਿਹੜਾ ਟਾਈਮ ਹੁੰਦਾ, ਉਹ ਅਪ੍ਰੈਲ ਦਾ ਮਹੀਨਾ ਹੁੰਦਾ, ਉਦੋਂ ਮੇਲਾ ਲੱਗਦਾ ਸ਼ਾਇਦ, ਤੇ ਅਪ੍ਰੈਲ ਦੇ ਟਾਈਮ ਹੀ ਅਸੀਂ ਜ਼ਿਆਦਾ ਜਾਂਦੇ ਹੁੰਦੇ ਸੀਗੇ ਤੇ ਉਹ ਮੇਲਾ ਦੇਖਦੇ ਹੁੰਦੇ ਸੀ। ਚਲੋ ਅੱਗੇ ਚੱਲਦੇ ਆ, ਮੌਸਮ ਵੀ ਢਲਣ ਵਾਲਾ ਹੋਊਗਾ ਹੋਇਆ। ਠੰਡੀ ਠੰਡੀ ਪਹਾੜਾਂ ਦੇ ਵਿੱਚ ਹਵਾ ਚੱਲ ਰਹੀ ਹੈ ਜੀ, ਜਿਹੜੀ ਬਿਆਨ ਕਰਦੀ ਹੈ ਸ਼ਾਇਦ ਹੋ ਸਕਦਾ ਇੰਦਰਹਰ ਪਹਾੜਾਂ ਦੇ ਵਿੱਚ ਜਾਂ ਧੌਲਾਧਰ ਪਹਾੜਾਂ ਦੇ ਵਿੱਚ ਬਰਫ਼ ਪਈ ਹੋਵੇਗੀ, ਕਿਉਂਕਿ ਉਹ ਪਹਾੜ ਸਾਡੇ ਲੁਧਿਆਣੇ ਤੋਂ ਜਾਂ ਆਪਾਂ ਗੱਲ ਕਰੀਏ ਪੰਜਾਬ ਤੋਂ ਸਭ ਤੋਂ ਜ਼ਿਆਦਾ ਨੇੜੇਲੇ ਪਹਾੜ ਨੇ ਜੀ। ਇਹਨੂੰ ਆਪਾਂ ਲੋਅਰ ਹਿਮਾਲਿਆਜ਼ ਦੀ ਕੈਟੇਗਰੀ 'ਚ ਲੈ ਕੇ ਆਉਂਦੇ ਹਾਂ। ਉੱਦਾਂ ਜਿਹੜੇ ਇਹ ਪਹਾੜ ਨੇ, ਜਿੰਨਾ ਪਹਾੜਾਂ ਤੇ ਅਸੀਂ ਮੋਟਰਸਾਈਕਲ ਚਲਾ ਰਹੇ ਹਾਂ ਜੀ, ਇਹ ਆਪਣੇ ਪਹਾੜ ਵੀ ਸ਼ਿਵਾਲਿਕ ਰੇਂਜਿਸ ਨੇ, ਜਿਹੜੀ ਕਿ ਹਿਮਾਲਿਆ ਦਾ ਹੀ ਸਬ ਮਾਊਂਟੇਨੀਅਸ ਰੀਜਨ ਹੈ ਜੀ। ਤੇ ਆ ਬਸ ਇੱਥੋਂ ਪੰਜ ਕਿਲੋਮੀਟਰ ਦਾ ਏਰੀਆ ਜਿਹੜਾ ਹੈਗਾ ਆਪਣਾ ਸਾਰਾ ਭਰਵਾਈ ਪੈ ਜਾਏਗਾ, ਤੇ ਭਰਵਾਈ ਉਹ ਏਰੀਆ ਜਿੱਥੇ ਮਾਤਾ ਚਿੰਤਪੁਰਨੀ ਦਾ ਧਾਮ ਹੈ ਜੀ, ਮਾਂ ਛਿੰਨ ਮਸਤਿਕਾ ਧਾਮ ਹੈ, ਜਿੱਥੇ ਸਤੀ ਮਾਤਾ ਜੀ ਦਾ ਮਸਤਿਸ਼ਕ ਗਿਰਿਆ ਸੀਗਾ ਜੀ। ਤੇ ਇੱਥੇ ਸਾਰੀ ਚਿੰਤਾਵਾਂ ਦੂਰ ਹੋ ਜਾਂਦੀਆਂ, ਇਸ ਲਈ ਇਹਨੂੰ ਕਹਿੰਦੇ ਨੇ ਜੀ ਮਾਂ ਚਿੰਤਾਪੂਰਨੀ, ਯਾਨੀ ਕਿ ਚਿੰਤਾ ਪੂਰਨ ਕਰਨ ਵਾਲੀ ਜੀ। ਦਿਖਾਉਂਦੇ ਆ ਜੀ ਰਾਹ ਦੇ ਵਿੱਚ ਉਹ ਧਾਮ ਦੇ ਦਰਸ਼ਨ ਵੀ ਕਰਵਾਉਂਦੇ ਆ ਜੀ। ਬਾਕੀ ਨਜ਼ਾਰੇ ਲਓ ਜੀ ਸੜਕਾਂ ਦੇ ਆਲੇ ਦੁਆਲੇ ਨੇਚਰ ਦੇ। ਆ ਗਏ ਜੀ ਅਸੀਂ ਭਰਵਾਈ ਸ਼ਹਿਰ ਦੇ ਵਿੱਚ, ਤੇ ਇੱਥੋਂ ਹੀ ਜਿਹੜਾ ਹੈਗਾ ਚਿੰਤਪੁਰਨੀ ਦਾ ਰਾਹ ਕੱਟਦਾ ਹੈ ਜੀ ਤੇ ਧਰਮਸ਼ਾਲਾ ਦਾ ਰਾਹ ਅਲੱਗ ਕੱਟ ਜਾਂਦਾ, ਦਿਖਾਉਂਦੇ ਆ। ਆਹ ਸਾਹਮਣੇ ਜਿਹੜਾ ਰਾਹ ਜਾ ਰਿਹਾ ਜੀ, ਇਹ ਜਾ ਰਿਹਾ ਜੀ ਆਪਣਾ ਚਿੰਤਪੁਰਨੀ ਵੱਲ ਜੀ, ਤੇ ਆਹ ਰਾਹ ਜਿਹੜਾ ਹੈਗਾ ਸਿੱਧਾ ਜਾਊਗਾ ਜੀ ਧਰਮਸ਼ਾਲਾ ਵੱਲ। ਆ ਜਿਵੇਂ ਬੋਰਡ ਤੁਸੀਂ ਦੇਖ ਸਕਦੇ ਹੋ ਜੀ, ਚਿੰਤਪੁਰਨੀ ਮਾਤਾ ਮੰਦਿਰ ਤਿੰਨ ਕਿਲੋਮੀਟਰ, ਜਵਾਲਾ ਜੀ ਇੱਧਰਲੇ ਪਾਸੇ ਬੱਤੀ ਕਿਲੋਮੀਟਰ। ਹੁਣ ਆਪਾਂ ਆਹੀ ਰਾਹ ਫੜਦੇ ਆ ਜੀ, ਇੱਧਰ ਆਪਾਂ ਨਹੀਂ ਜਾਵਾਂਗੇ ਕਿਉਂਕਿ ਇੱਥੇ ਆਪਾਂ ਕੈਂਪਿੰਗ ਨਹੀਂ ਕਰ ਸਕਦੇ। ਸਾਰੇ ਇੱਥੋਂ ਹੀ ਦਰਸ਼ਨ ਦੀਦਾਰ ਕਰੋ ਜੀ ਮਾਂ ਦੇ। ਦਿਨ ਤਾਂ ਢਲ ਗਿਆ, ਆਥਣ ਦਾ ਟਾਈਮ ਜਮਾਂ ਰਾਤ ਹੋਣ ਵਾਲੀ ਹੈ ਜੀ, ਤੇ ਹੁਣ ਕੋਈ ਟਿਕਾਣਾ ਲੱਭਣਾ। ਇਹ ਰਾਹ ਹੀ ਜਿਹੜਾ ਹੈਗਾ ਕਾਂਗੜਾ ਵੈਲੀ ਵੱਲ ਜਾਂਦਾ, ਜਿਹੜੀ ਕਿ ਮੈਨੂੰ ਬੜੀ ਸੋਹਣੀ ਲੱਗਦੀ ਹੈ ਜੀ ਵੈਲੀ। ਉਹ ਸਵੇਰੇ ਦੇਖਣ ਨੂੰ ਮਿਲਣਗੇ ਜੀ ਬਹੁਤ ਸੋਹਣੇ ਨਜ਼ਾਰੇ। ਅੱਜ ਦਾ ਤੁਸੀਂ ਸਫ਼ਰ ਦੇਖਿਆ ਜੀ ਆਪਣਾ ਪਹਾੜਾਂ ਦੇ ਵਿੱਚ ਦਾ, ਸ਼ਿਵਾਲਿਕ ਰੇਂਜ ਦੀ ਜਿਹੜੀ ਹੈਗੀ ਪਹਾੜੀਆਂ ਦਾ ਸਫ਼ਰ। ਤੇ ਬਸ ਹੁਣ ਕੋਈ ਟਿਕਾਣਾ ਲੱਭਦੇ ਹਾਂ, ਪੰਪ ਪੁੰਪ ਤੇ ਆਪਣਾ ਜਿਹੜਾ ਹੈਗਾ ਕੈਂਪ ਪਿਚ ਕਰ ਲੈਂਦੇ ਆ ਤੇ ਉਹਦੇ 'ਚ ਪੈਂਦੇ ਆ, ਤੇ ਸਵੇਰੇ ਸੋਹਣੇ ਸੋਹਣੇ ਵਿਊ ਦਿਖਾਵਾਂਗੇ, ਤੇ ਇੱਕ ਕੱਲ ਟਰੈਕ ਵੀ ਕਰਾਂਗੇ ਜੀ, ਹੋ ਸਕਿਆ ਤਾਂ। ਉਹ ਟਰੈਕ ਬਹੁਤ ਹੀ ਸੋਹਣਾ ਹੈ ਜੀ, ਤੇ ਕੱਲ ਉੱਥੋਂ ਤੁਹਾਨੂੰ ਆਪਾਂ ਪਰਸੋਂ ਸਵੇਰੇ ਆਪਾਂ ਤੁਹਾਨੂੰ ਉੱਥੋਂ ਦਿਖਾਵਾਂਗੇ ਜੀ ਸਨਰਾਈਜ਼, ਬਹੁਤ ਹੀ ਸੋਹਣਾ ਸਨਰਾਈਜ਼। ਰਾਤ ਹੋ ਗਈ ਸੀ ਜੀ ਤੇ ਕੋਈ ਟਿਕਾਣਾ ਲੱਭ ਰਹੇ ਸੀ। ਟਾਈਮ ਤਾਂ ਹਾਲੇ ਵੈਸੇ ਸਵਾ ਛੇ ਦਾ ਹੀ ਹੋਇਆ, ਤੇ ਆਹ ਇੱਕ ਜਗ੍ਹਾ ਪਈ ਹੋਈ ਸੀਗੀ, ਸੋਚਿਆ ਇੱਥੇ ਟੈਂਟ ਲਾ ਲਾਂਗੇ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰੀ, ਉਹ ਕਹਿੰਦੇ ਇੱਥੇ ਨਾ ਰਾਤ ਨੂੰ ਗੱਡੀਆਂ ਆ ਕੇ ਖੜ੍ਹ ਜਾਣੀਆਂ ਮਿਸਤਰੀਆਂ ਦੀਆਂ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਗ੍ਹਾ ਭਰ ਜੂਗੀ, ਤੁਸੀਂ ਇੱਥੇ ਟੈਂਟ ਨਾ ਲਾਓ, ਤੇ ਰਾਤੀ ਇੱਥੇ ਗੱਡੀਆਂ ਖੜ੍ਹਦੀਆਂ ਤੇ ਅੱਗੇ ਪੰਪ ਹੈਗਾ, ਤੁਸੀਂ ਉੱਥੇ ਚਲੇ ਜਾਓ ਜੀ। ਤੇ ਫਿਰ ਉੱਥੇ ਚੱਲਦੇ ਆ। ਪੰਜਾਬੀ ਢਾਬਾ ਸੀਗਾ, ਗੋਲੂ ਪੰਜਾਬੀ ਢਾਬਾ, ਤੇ ਇੱਥੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ ਜੀ ਟੈਂਟ ਲਾਉਣ ਦੀ। ਚਲੋ ਅੱਗੇ ਫਿਰ ਪੰਪ ਤੇ ਚੱਲਦੇ ਹਾਂ। ਏਰੀਆ ਇਹ ਢਲਿਆਰਾ, ਡੇਢ ਸੌ ਕਿਲੋਮੀਟਰ ਦੂਰ ਆ ਗਏ ਹਾਂ ਜੀ ਅਸੀਂ ਲੁਧਿਆਣੇ ਪੰਜਾਬ ਤੋਂ।
ਲੋ ਜੀ ਬਾਈ, ਮਿਲ ਗਿਆ ਜੀ ਟਿਕਾਣਾ ਅੱਜ ਰਾਤ ਕੈਂਪਿੰਗ ਕਰਨ ਦਾ ਜੀ। ਟਲਿਆਰਾ ਤੋਂ ਇੱਕ ਕਿਲੋਮੀਟਰ ਅੱਗੇ ਆਹ ਜਿਹੜਾ ਰਾਹ ਜਾਂਦਾ ਜੀ ਟਲਿਆਰੇ ਵੱਲ ਜਾਂਦਾ। ਆ ਜਮਾ ਸਿੱਧਾ ਚਲੇ ਜਾਓ ਤਾਂ ਆਹ ਹੈਗਾ ਜੀ ਸਾਹਮਣੇ ਇੰਡੀਅਨ ਆਇਲ ਵਾਲਿਆਂ ਦਾ ਜੀ ਪੰਪ। ਇਹ ਸਾਰੀ ਰਾਤ ਖੁੱਲ੍ਹਾ ਰਹਿੰਦਾ ਤੇ ਬੰਦਾ ਬਾਥਰੂਮ ਬੂਥਰੂਮ ਜਾਣਾ ਹੋਵੇ ਤਾਂ ਸੌਖਾ ਰਹਿੰਦਾ ਜੀ ਇੱਥੇ, ਇੰਨੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਇੱਧਰਲੇ ਪਾਸੇ ਜੀ ਆਪਣਾ ਟਿਕਾਣਾ ਅੱਜ ਟੈਂਟ ਦਾ। ਆਹ ਖੜਿਆ ਜੀ ਆਪਣਾ ਮੋਟਰਸਾਈਕਲ, ਆਹ ਬੈਗ ਦੇ ਵਿੱਚ ਹੀ ਅੰਦਰ ਟੈਂਟ ਹੈ। ਤੇ ਖਾਣਾ ਪੀਣਾ ਪਿੱਛੇ ਆਪਣਾ ਟਲਿਆਰੇ ਤੋਂ ਇੱਕ ਥੋੜ੍ਹੀ ਜਿਹੀ ਜਗ੍ਹਾ ਹੈਗੀ ਹੈ ਤੇ ਆਪਣਾ ਜਿਹੜਾ ਖਾਣਾ ਪੀਣਾ ਸੀਗਾ ਹੋ ਗਿਆ ਜੀ। ਟਲਿਆਰੀ ਤੋਂ ਥੋੜ੍ਹੀ ਜਿਹੀ ਪਹਿਲੇ ਇੱਕ ਨਾ ਆਂਟੀ ਲਗਾਉਂਦੇ ਨੇ, ਮੇਰੇ ਬਹੁਤ ਤਗੜੇ ਤਰੀਕੇ ਨਾਲ ਜਾਣਕਾਰੀ ਆ ਉਹਨਾਂ ਨਾਲ ਤੇ ਪਿਛਲੇ ਕਈ ਸਾਲਾਂ ਤੋਂ ਮੈਂ ਜਾਣਦਾ ਵਾਂ, ਆਉਂਦਾ ਜਾਂਦਾ ਰਹਿੰਦਾ। ਤੇ ਉਹ ਅੱਜ ਮਿਲੇ ਤੇ ਉਹ ਵੀਡੀਓ ਨਹੀਂ ਬਣਾਉਣ ਦਿੱਤੀ ਉਹਨਾਂ ਨੇ, ਤੇ ਮਿਲੇ ਤੇ ਵਧੀਆ ਹਾਲ ਚਾਲ ਪੁੱਛਿਆ ਇਹ ਕਰਿਆ ਤੇ ਉਹਨਾਂ ਨੇ ਮੈਨੂੰ ਇੱਕ ਫਿਰ ਕੁਲਚਾ ਪੈਕ ਕਰਕੇ ਦੇ ਦਿੱਤਾ ਜੀ, ਕੋਈ ਚਾਰਜਿਸ ਵਗੈਰਾ ਪੈਸੇ ਪੂਸੇ ਨਹੀਂ। ਤੇ ਕਹਿੰਦੇ ਬੜੇ ਚਿਰ ਬਾਅਦ ਆਏ, ਕਿੱਥੇ ਗਏ? ਫਿਰ ਮੈਂ ਉਹਨਾਂ ਨੂੰ ਵੀਡੀਓਆਂ ਦਿਖਾਈਆਂ ਆਪਣੀਆਂ। ਮੈਂ ਕਿਹਾ ਅਸੀਂ ਆਲ ਇੰਡੀਆ ਦੀ ਜਰਨੀ ਕਰ ਰਹੇ ਸੀਗੇ ਸਾਈਕਲਾਂ ਦੇ ਉੱਤੇ, ਤੇ ਦੇਖਿਆ ਉਹਨਾਂ ਨੇ ਫੋਲੋ ਕਰਿਆ ਅਕਾਊਂਟ ਇਹ ਉਹ ਕਰਕੇ ਵਧੀਆ ਲਾਈਕ ਲੂਈਕ ਕਰਤਾ ਤੇ ਇੱਕ ਅੱਧਾ ਫੋਲੋਅਰ ਅਸੀਂ ਹੋਰ ਕਮਾ ਲਿਆ। ਤੇ ਹੁਣ YouTube ਦਾ ਚੈਨਲ ਦਾ ਵੀ ਲਿੰਕ ਦੇ ਆਏ ਆ। ਕਹਿੰਦੇ ਮੇਰੀ ਵੀਡੀਓ ਨਹੀਂ ਬਣਾਉਣੀ, ਮੇਰੀ ਵੀਡੀਓ ਨਹੀਂ ਬਣਾਉਣੀ। ਤੇ ਫਿਰ ਆਹ ਉਹਨਾਂ ਨੇ ਇੱਕ ਆਪਾਂ ਨੂੰ ਕੁਲਚਾ ਪੈਕ ਕਰਕੇ ਦੇ ਦਿੱਤਾ ਤੇ ਨਾਲ ਖਵਾ ਤੇ ਉਹਨਾਂ ਨੇ ਸਾਨੂੰ ਨੂਡਲ ਜੀ ਬਹੁਤ ਵਧੀਆ ਬਣਾ ਰੱਖੇ ਸੀਗੇ, ਵੈਜ ਨੂਡਲਸ ਬਣਾਉਂਦੇ ਨੇ ਉਹ, ਆਪ ਹੀ ਆਟੇ ਵਾਲੇ ਨੂਡਲਸ ਬਣਾਉਂਦੇ ਨੇ। ਤੇ ਉਹ ਖਾਏ ਤੇ ਆਪਣਾ ਢਿੱਡ ਢੁੱਡ ਜਿਹੜਾ ਹੈਗਾ ਜਮਾਂ ਭਰ ਗਿਆ ਜੀ। ਤੇ ਇੱਥੇ ਹੁਣ ਅੱਜ ਕੈਂਪਿੰਗ ਕਰਾਂਗੇ ਜੀ, ਇਸ ਸਥਾਨ ਦੇ ਉੱਤੇ ਟੈਂਟ ਲਾ ਲੈਂਦੇ ਆ ਜੀ ਫਟਾਫਟ। ਸਾਹਮਣੇ ਹੈਗਾ ਜੀ ਇੰਡੀਅਨ ਆਇਲ ਦਾ ਪੰਪ ਤੇ ਆਹ ਲੱਗ ਗਿਆ ਜੀ ਆਪਣਾ ਟੈਂਟ ਜੀ। ਆਹ ਇੱਧਰ ਇਸਲੇ ਪਾਸੇ ਆਪਾਂ ਆਪਣਾ ਮੋਟਰਸਾਈਕਲ ਖੜਾ ਦਿੱਤਾ ਹੋਇਆ ਵਾ ਜੀ। ਤੇ ਆਹ ਇੱਥੇ ਗਰਾਗੋਟ ਮੋਬਾਈਲ ਢਲਿਆਰਾ ਖੱਡ, ਇਹਨੂੰ ਖੱਡ ਕਹਿੰਦੇ ਨੇ ਜੀ ਏਰੀਏ ਨੂੰ। ਤੇ ਇੱਥੇ ਜੇ ਕੋਈ ਉਹ ਹੋਵੇ ਨਾ ਜੀ ਆਪਣਾ ਨੀਵਾਂ ਪਾਸਾ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਪਾਣੀ ਦਾ ਸਰੋਤ ਹੋਵੇ, ਉਹਨੂੰ ਆਪਾਂ ਖੱਡ ਕਹਿ ਦਿੰਦੇ ਹਾਂ ਜੀ ਹਿਮਾਚਲ ਦੇ ਵਿੱਚ। ਤੇ ਇਹ ਥੋੜ੍ਹਾ ਨੀਵਾਂ ਪਾਸਾ ਹੈ ਤਾਂ ਕਰਕੇ ਇਹਨੂੰ ਖੱਡ ਕਹਿੰਦੇ ਨੇ, ਢਾਲ ਦੇ ਵਿੱਚ ਆ ਜਾਂਦਾ, ਵੈਲੀ ਜਿਹੀ ਹੈ। ਆਹ ਟੈਂਟ ਆਪਣਾ ਲੱਗ ਗਿਆ। ਤੇ ਗੱਲਬਾਤ ਕਰੀਏ ਅੰਦਰ ਦਾ ਮਾਹੌਲ, ਓਕੇ ਦੀ ਰਿਪੋਰਟ ਹੈ ਜੀ। ਉਹ ਆਪਣਾ ਸਲੀਪਿੰਗ ਬੈਗ ਪਿਆ ਡੀਕੈਥਲੋਨ ਵਾਲਾ, ਆਹ ਆਪਣਾ ਦੂਜਾ ਬੈਗ, ਆਹ ਆਪਣਾ ਹੈਲਮਟ ਤੇ ਇੱਧਰਲੇ ਪਾਸੇ ਆਪਣਾ ਸਪੀਕਰ ਪਿਆ ਜੀ ਜਿਹੜਾ ਆਪਣਾ ਸ਼ੁਭਮ ਬਾਈ ਨੇ ਦਿੱਤਾ ਸੀ। ਇਹ ਮੈਂ ਤਾਂ ਲਿਆਇਆ ਸੀਗਾ ਬਾਈ, ਇਹਦੀ ਬੈਕਅਪ ਜਿਹੜਾ ਹੈਗਾ ਨਾ, ਬੈਕਅਪ ਉਹ ਬਹੁਤ ਜ਼ਿਆਦਾ ਹੈਗਾ ਜੀ, ਤਕਰੀਬਨ ਦੋ ਦਿਨ ਕੱਢ ਜਾਂਦਾ। ਤੇ ਆਹ ਦੇਖੋ ਜੀ ਆਪਣਾ ਟੈਂਟ, ਆਹ ਤਾਂ ਪਾਟਿਆ ਹੀ ਹੋਇਆ। ਆਲ ਇੰਡੀਆ ਦੇ ਵਿੱਚ ਆਹ ਚੀਜ਼ ਥੋੜ੍ਹੀ ਜਿਹੀ ਕਵਰ ਅਪ ਨਹੀਂ ਕਰ ਸਕਦੇ, ਬੱਗ ਪ੍ਰੂਫ ਨਹੀਂ ਹੈਗਾ ਇਹ, ਸਨੇਕ ਪ੍ਰੂਫ ਨਹੀਂ ਹੈਗਾ, ਪਰ ਚਲੋ ਕੋਈ ਨਹੀਂ, ਇਹਦੀ ਜਿੱਪ ਲਵਾਵਾਂਗੇ ਹੁਣ ਆਪਾਂ ਕਸ਼ਮੀਰ ਜਾਣ ਤੋਂ ਪਹਿਲਾਂ ਜੀ, ਇਹੀ ਸਹੀ ਕਰਵਾ ਲਾਂਗੇ ਜੀ, ਕਿਉਂਕਿ ਪੈਸੇ ਹਲੇ ਹੈ ਨਹੀਂ, ਹਲੇ ਫਾਈਨੈਂਸ਼ੀਅਲੀ ਅਸੀਂ ਆਪਾਂ ਡਾਊਨ ਚੱਲ ਰਹੇ ਹਾਂ, ਥੋੜ੍ਹਾ ਕ੍ਰਾਈਸਿਸ ਦੇ ਵਿੱਚ ਆ।
ਤੇ ਇੱਥੇ ਪਵਾਂਗੇ ਜੀ ਆਪਾਂ, ਆਪਣੀ ਰਾਤ ਕੱਟਾਂਗੇ ਤੇ ਬਹੁਤ ਹੀ ਵਧੀਆ ਟਿਕਾਣਾ ਮਿਲ ਗਿਆ ਹੈ। ਰਾਤ ਠੰਡ ਜ਼ਰੂਰ ਲੱਗੇਗੀ, ਪਰ ਆਪਣਾ ਜਿਹੜਾ ਸਲੀਪਿੰਗ ਬੈਗ ਹੈਗਾ ਨਾ ਜੀ, ਉਹ ਉਹ ਜਿਹੜਾ ਹੈਗਾ ਮਾਈਨਸ ਪੰਜ ਡਿਗਰੀ ਤੱਕ ਕੈਪੇਬਲ ਹੈਗਾ ਤੇ ਪੰਜ ਡਿਗਰੀ ਤੱਕ ਉਹ ਆਪਣਾ ਕੱਢ ਜਾਊਗਾ ਜੀ, ਮਾਈਨਸ ਘਟਾਓ ਦੇ ਵਿੱਚ ਅਗਰ ਤਾਪਮਾਨ ਹੋਇਆ। ਚਲੋ ਜੀ, ਪੈਨੇ ਆ ਜੀ ਹੁਣ ਅੰਦਰ। ਤੇ ਆ ਕੋਈ ਬਾਥਰੂਮ ਬੂਥਰੂਮ ਜਾਣ ਦੀ ਕੋਈ ਦਿੱਕਤ ਆਈ ਤਾਂ ਸਾਰੀ ਰਾਤ ਪੰਪ ਖੁੱਲ੍ਹਾ ਹੀ ਹੈ, ਇੱਥੇ ਜਾ ਕੇ ਗਾਹ ਪਾ ਆਵਾਂਗੇ। ਬਾਕੀ ਸਾਰਾ ਸਮਾਨ ਲੈ ਕੇ ਤਾਂ ਤੁਰੇ ਹੀ ਆ ਉਹਨਾਂ ਕੁ ਤਾਂ ਕਿ ਨਹਾਉਣ ਧੋਣ ਦਾ ਆਪਣਾ ਪ੍ਰਬੰਧ ਪੰਪ ਤੇ ਜੇ ਹੋ ਗਿਆ ਤਾਂ ਵੀ ਠੀਕ ਹੈ, ਨਾ ਹੋਇਆ ਤੇ ਬਾਈ ਠੰਡ ਹੀ ਬਹੁਤ ਹੈਗੀ ਇੱਥੇ, ਤੇ ਆਪਾਂ ਇੱਕ ਦੋ ਦਿਨ ਖੜ੍ਹ ਕੇ ਨਹਾ ਵੀ ਲਏ ਤਾਂ ਵੀ ਕੋਈ ਚੱਕਰ ਨਹੀਂ ਗਾ ਇੰਨਾ। ਪਰ ਇਹ ਹੈ ਕਿ ਆਪਣਾ ਤਿੰਨ ਚਾਰ ਦਿਨ ਆਪਾਂ ਬਣਾਉਣ ਆਏ ਹਾਂ ਵੀਡੀਓਜ਼, ਅਨਟੋਲਡ ਹਿਮਾਲਿਆਸ ਦੀ ਸੀਰੀਜ਼ ਹੈ ਜੀ ਚਾਰ ਕੁ ਦਿਨ ਦੀ, ਉਹ ਆਪਾਂ ਵਧੀਆ ਤਰੀਕੇ ਨਾਲ ਬਣਾ ਕੇ ਲੈ ਕੇ ਜਾਵਾਂਗੇ। ਅੱਜ ਤਾਂ ਜੀ ਸਫ਼ਰ ਦਾ ਹੀ ਹੋ ਗਿਆ ਸੀਗਾ ਸਾਰਾ ਹਿਸਾਬ ਕਿਤਾਬ। ਕੱਲ੍ਹ ਜਿਹੜਾ ਹਿਸਾਬ ਕਿਤਾਬ ਹੈਗਾ ਸਾਰਾ ਉਹ ਆਪਣਾ ਹੋਊਗਾ ਜੀ। ਵਧੀਆ ਵਧੀਆ ਵਿਊਜ਼, ਨੇਚਰ, ਪਹਾੜੀਆਂ ਜਿਹੜੀਆਂ ਬਹੁਤ ਉੱਚੀਆਂ ਉੱਚੀਆਂ ਪਹਾੜੀਆਂ ਨੇ, ਜਿੱਦਾਂ ਮੈਂ ਇੰਦਰਹਰ ਚੋਟੀ ਦਾ ਟਰੈਕ ਕਰਿਆ ਹੋਇਆ, ਉਹ ਪਹਾੜੀਆਂ ਸਾਰੀ ਮਤਲਬ ਰੇਂਜਿਸ ਨਜ਼ਰ ਆਉਣਗੀਆਂ ਆਪਣੀਆਂ ਧੌਲਾਧਰ ਰੇਂਜਿਸ, ਉਹ ਏਰੀਆ ਦਾ ਜਿਹੜਾ ਹੈਗਾ ਆਪਾਂ ਟਰੈਕ ਕਰਾਂਗੇ ਲਾਕਾ ਗਲੇਸ਼ੀਅਰ ਤੱਕ। ਖਾਣ ਪੀਣ ਦਾ ਮਾਮਲਾ ਵੀ ਸੈੱਟ ਕਰ ਲਈਏ, ਕੁਲਚਾ ਲੈ ਕੇ ਆਏ ਆ, ਉਹ ਖਾ ਲੈਂਦੇ ਆ ਜੀ। ਆਹ ਜੀ ਪਿੱਛੇ ਦੀਦੀ ਸੀਗੇ, ਉਹਨਾਂ ਨੇ ਸਾਨੂੰ ਕੁਲਚਾ ਪੈਕ ਕਰਤਾ ਸੀ, ਥੋੜ੍ਹਾ ਦੱਬ ਕੇ ਛੋਲੇ ਬਾਹਰ ਆ ਗਏ ਨੇ, ਖਾ ਲੈਂਦੇ ਆ ਜੀ, ਕੋਈ ਨਹੀਂ, ਇਹੀ ਬਚਾਊ। ਕੁਲਚਾ ਤਾਂ ਮੈਂ ਉਧੇੜ ਗਿਆ ਜੀ, ਬਹੁਤ ਹੀ ਸਵਾਦ ਸੀਗਾ ਜੀ। ਤੇ ਆ ਹੁਣ ਚਰੀ ਜਾਂਦੇ ਆ ਜੀ ਅਸੀਂ ਪਾਪੜ। ਤੇ ਇਸ ਟੂਰ 'ਤੇ ਮੈਂ ਆਇਆ ਹੋਇਆ ਵਾਂ ਜੀ ਬਿਲਕੁਲ ਇਕੱਲਾ, ਤੇ ਇਕੱਲਾ ਮੈਂ ਪਹਿਲੇ ਬਹੁਤ ਟੂਰ ਕਰਦਾ ਸੀ ਤੇ ਮੈਨੂੰ ਕਿਸੇ ਦਾ ਡਰ ਡੂਰ ਤਾਂ ਹੈ ਨਹੀਂਗਾ। ਤੇ ਬਸ ਹੁਣ ਟੈਂਟ ਬੰਦ ਕਰਦੇ ਹਾਂ ਤੇ ਪੈਣਾ ਹੈ ਜੀ। ਫਿਰ ਇਸ ਵਲੋਗ ਨੂੰ ਆਪਾਂ ਇੱਥੇ ਹੀ ਜਿਹੜਾ ਹੈਗਾ ਖਤਮ ਕਰਦੇ ਹਾਂ। ਮਿਲਦੇ ਹਾਂ ਇੱਦਾਂ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ, ਹਰੀ ਬੋਲ।